ਆਸ਼ੀਰਵਾਦ ਦਾ ਇੱਕੋ ਇੱਕ ਮਕਸਦ ਆ ਵੀ ਹਰ ਘਰ ਜਿਹੜਾ ਨਾ ਆਪਾਂ ਉਸ ਘਰ ਚੋਂ ਨਸ਼ਾ ਕੱਢਣਾ ਕੱਢਣਾ। ਛੋਟੇ ਨਸ਼ੇ ਤੋਂ ਸ਼ੁਰੂਆਤ ਹੁੰਦੀ ਆ, ਪਹਿਲਾਂ ਸਿਗਰਟ ਤੋਂ, ਫਿਰ ਦਾਰੂ ਤੋਂ, ਫਿਰ ਉਸ ਤੋਂ ਬਾਅਦ ਨਸ਼ਾ ਵੱਧਦਾ, ਫਿਰ ਸਮੈਕ, ਫਿਰ ਹੈਰੋਇਨ ਹੋ ਗਿਆ ਬਾਈ, ਫਿਰ ਫੀਮ ਹੋ ਗਈ, ਫਿਰ ਪੋਸਤ ਹੋ ਗਈ। ਹੁਣ ਤਾਂ ਸਭ ਤੋਂ ਵੱਧ ਚੱਲ ਰਿਹਾ ਬਾਈ ਸਿਗਨੇਚਰ ਚੱਲ ਪਏ। ਜਿਹੜਾ ਨਸ਼ਾ ਨਾ ਬਾਈ, ਜਿਸ ਬੰਦੇ ਦੇ ਘਰ 'ਚ ਨਸ਼ਾ ਵੜ ਗਿਆ ਨਾ, ਉਹਦਾ ਘਰ ਬਰਬਾਦ ਆ। ਮੈਂ ਇਸ ਟਾਈਮ ਬਾਈ ਘੱਟ ਤੋਂ ਘੱਟ ਪੰਜ ਤੋਂ ਛੇ ਹਜ਼ਾਰ ਪੇਸ਼ੈਂਟ ਦੇਖ ਚੁੱਕਾ ਹਾਂ। ਉਹਦੇ ਵਿੱਚ ਸਭ ਤੋਂ ਜ਼ਿਆਦਾ ਪੇਸ਼ੈਂਟ ਐਚ ਸੀ ਵੀ ਦਾ ਕਾਰਨ ਹੋਇਆ ਵਾ, ਕਾਲੇ ਪੀਲੀਏ ਦੇ ਸ਼ਿਕਾਰ ਹੋਏ ਵਾ। ਅਸੀਂ ਉਹ ਦਵਾਈਆਂ ਵੀ ਖਾ ਚੁੱਕੇ ਆ, ਪਰ ਉਹਨਾਂ ਨੂੰ ਆਰਾਮ ਨਹੀਂ ਆ। ਪਰ ਸਾਡੀ ਪਹਿਲੀ ਖੁਰਾਕ ਨਾਲ ਅਸੀਂ ਕਹਿੰਦੇ ਆ ਵੀ ਸਾਡੀ ਸਵੇਰ ਦੀ ਪਹਿਲੀ ਖੁਰਾਕ ਖਾਓ, ਰਿਜ਼ਲਟ ਨਹੀਂ ਆਉਂਦਾ ਦਵਾਈ ਵਾਪਸ ਕਰ ਦਿਓ। ਆਸ਼ੀਰਵਾਦ ਦਾ ਆਯੁਰਵੈਦਿਕ ਪ੍ਰੋਡਕਟ ਆ ਸਾਡਾ ਟੋਟਲੀ। ਇਹ ਸਾਡੀ ਟੈਬਲੇਟ ਹੁੰਦੀ ਆ ਜੀ। ਯਾਰ ਕਿਹੜਾ ਪੰਜ ਗ੍ਰਾਮੀ ਬੰਦਾ ਚਿੱਟਾ ਲਾਉਂਦਾ ਇੱਕ ਦਿਨ ਵਿੱਚ, ਅਸੀਂ ਉਹਨੂੰ ਇੱਕ ਆਹ ਟੈਬਲੇਟ ਦੇਈਦੀ ਆ, ਇੱਕ ਸਾਡਾ ਇਹ ਵਾਲਾ ਪਾਊਚ ਆ ਆਸ਼ੀਰਵਾਦ ਦਾ। ਜਿਹੜਾ ਵੀਹ ਸਾਲ ਤੋਂ ਥੱਲੇ ਦਾ ਨਾ ਬੱਚਾ ਆ, ਆਪਾਂ ਉਹਨੂੰ ਮੈਡੀਸਨ ਫ੍ਰੀ ਦਿੰਦੇ ਆ ਚਾਰ ਦਿਨ ਦੀ।
ਫ੍ਰੀ ਦਿੰਦੇ?
ਫ੍ਰੀ ਦਿੰਦੇ, ਕੋਈ ਪੈਸਾ ਨਹੀਂ ਲੈਂਦੇ, ਕਿਉਂਕਿ ਬੱਚਾ ਉਹ ਇਸ ਚੀਜ਼ ਲਈ ਡਿਵੈਲਪ ਹੀ ਨਹੀਂ ਹੋਇਆ ਹੁੰਦਾ। ਦੇਖੋ ਬਈ, ਤੇਰਾਂ ਸਾਲ ਦੇ ਬੱਚੇ ਅੱਜ ਕੱਲ੍ਹ ਨਾ ਉਹ ਕੀ ਫੈਵੀਕੋਲ ਜਿਹਾ ਸੁੰਘੀ ਜਾਂਦੇ ਯਾਰ। ਸਭ ਤੋਂ ਵੱਧ ਜਿਹੜਾ ਬੰਦਾ ਨਾ ਨਸ਼ਾ ਕਰਦਾ, ਮੈਂਟਲ ਇਫੈਕਟ ਸਭ ਤੋਂ ਜ਼ਿਆਦਾ ਨਸ਼ੇ ਦੇ ਸਾਡੇ ਦਿਮਾਗ ਦੇ ਉੱਪਰ ਪੈਂਦੇ ਆ। ਛੱਡਣ ਦਾ ਇੱਕੋ ਇੱਕ ਕਾਰਨ ਹੈ ਬਈ, ਦਿਮਾਗ ਤੋਂ ਨਹੀਂ ਕੰਮ ਲੈਣਾ ਆਪਾਂ, ਦਿਲ ਤੋਂ ਕੰਮ ਲੈਣਾ। ਘਰ ਬੈਠਣ ਤੱਕ ਦਵਾਈ ਦਾ ਮੋਟਿਵ ਹੀ, ਸਾਡਾ ਮਕਸਦ ਹੀ ਇਹੀ ਹੈ ਵੀ ਘਰ ਬੈਠ ਕੇ ਤੁਸੀਂ ਨਸ਼ਾ ਛੱਡੋ।
ਇਸ ਨੂੰ ਇਸਤੇਮਾਲ ਕਿਵੇਂ ਕਰਨਾ ਹੈ, ਕੋਈ ਪਰਹੇਜ਼ ਇਹਦੇ ਨਾਲ ਕਰਨਾ ਹੈਗਾ, ਉਹ ਵੀ ਦੱਸ ਦਿਓ।
ਥੋੜ੍ਹੀਆਂ ਚੀਜ਼ਾਂ ਦਾ ਪਰਹੇਜ਼ ਕਰਾਈ ਕਰਾਈਦਾ ਵੀ ਤਲੀਆਂ ਚੀਜ਼ਾਂ ਹੋ ਗਿਆ, ਚਿਕਨ ਵਗੈਰਾ ਹੋ ਗਿਆ, ਕਿਉਂਕਿ ਜਦੋਂ ਆਪਾਂ ਮੈਡੀਸਨ ਦਿੰਦੇ ਹਾਂ ਨਾ, ਲੀਵਰ ਨੇ ਡਾਈਜੈਸ਼ਨ ਨਹੀਂ ਕਰਦੀਆਂ ਉਹ ਚੀਜ਼ਾਂ। ਅੱਜ ਸਵੇਰ ਦੀ ਇੱਕ ਪੇ- ਸਾਡੇ ਕੋਲ ਪੇਸ਼ੈਂਟ ਆਇਆ, ਸਾਡੇ ਕੋਲ ਆਉਂਦੇ ਸਾਰੇ ਉਹਦੇ ਇੱਕ ਪੇਨ ਹੋਈ, ਉਹਦੇ ਐਸਿਡ ਬਣਿਆ ਜੀ, ਉਸੇ ਟਾਈਮ ਸਡਨਲੀ ਇੱਕ ਟੂ ਦੋ ਮਿੰਟ ਦੇ ਵਿੱਚ ਉਹਨੂੰ ਹਾਰਟ ਅਟੈਕ ਹੋ ਗਿਆ। ਇੰਨੇ ਕੁ ਘਾਤਕ ਪ੍ਰਭਾਵ ਪੈਂਦੇ ਬੋਡੀ ਦੇ ਉੱਪਰ ਬਈ।
ਕਿੱਥੋਂ ਕਿੱਥੋਂ ਜਿਹੜੇ ਪੇਸ਼ੈਂਟ ਸਹੀ ਹੋਏ ਨੇ ਉਸ ਦਵਾਈ ਤੋਂ ਤੁਹਾਡੇ?
ਸਾਡਾ ਪੰਜਾਬ ਤੋਂ ਲੈ ਕੇ ਸਾਡਾ ਹਰਿਆਣਾ ਪ੍ਰੋਡਕਟ ਜਾਂਦਾ ਬਾਈ, ਸਾਡਾ ਯੂਪੀ ਜਾਂਦਾ, ਐਮਪੀ ਜਾਂਦਾ, ਬੰਬੇ ਜਾਂਦਾ, ਤਕਰੀਬਨ ਹਰੇਕ ਸਟੇਟ ਵਿੱਚ ਸਾਡਾ ਪ੍ਰੋਡਕਟ ਜਾਂਦਾ। ਅੱਜ ਤੱਕ ਕਿਸੇ ਦਾ ਨੈਗੇਟਿਵ ਪ੍ਰਭਾਵ ਨਹੀਂ ਪਿਆ ਸਾਡੀ ਮੈਡੀਸਨ ਦਾ।
ਸਭ ਤੋਂ ਮਾੜਾ ਨਸ਼ਾ ਕਿਹੜਾ ਵਾ ਜਿਹਦੇ ਨਾਲ ਸਭ ਤੋਂ ਜ਼ਿਆਦਾ ਪੇਸ਼ੈਂਟ ਤੁਹਾਡੇ ਕੋਲ ਆਏ?
ਦੇਖੋ ਬਾਈ, ਜਿਹੜੇ ਇੰਜੈਕਸ਼ਨ ਲਾਉਂਦੇ ਆ ਨਾ ਮੁੰਡੇ, ਉਹਦਾ ਕਾਰਨ ਕੀ ਆ, ਉਹ ਪਾਣੀ ਦੇਖਦੇ ਨਹੀਂ, ਚਲੇ ਦਾ ਪਾਣੀ ਲੈ ਲੈਂਦੇ ਆ। ਉਹ ਦੱਸਦੇ ਆ, ਸਰ ਅਸੀਂ ਪਾਣੀ ਪੰਦਰਾਂ ਦਿਨ ਦਾ ਚੜੇ ਵਿੱਚ ਖੜਾ ਸੀ, ਉੱਥੋਂ ਭਰ ਕੇ ਸਿਰੰਜ ਲਾ ਲਿਆ, ਟੀਕਾ ਲਾ ਲਿਆ। ਉਸ ਤੋਂ ਬਾਅਦ ਉਹਨਾਂ ਨੂੰ ਐਚ ਸੀ ਵੀ ਪੋਜ਼ਿਟਿਵ ਹੋਇਆ, ਕਾਲਾ ਪੀਲੀਆ ਹੋਣਾ ਸ਼ੁਰੂ ਹੋ ਗਿਆ। ਪੱਚੀ ਸਾਲ ਦੀ ਕੁੜੀ ਤਿੰਨ ਗ੍ਰਾਮ ਚਿੱਟਾ ਲਾਉਂਦੀ ਹੈ। ਪੱਚੀ ਸਾਲ ਦੀ ਕੁੜੀ ਤਿੰਨ ਗ੍ਰਾਮ ਚਿੱਟਾ, ਦਸ ਡਿਪੈਂਡਰਾਡੋਲ, ਪੰਜ ਪ੍ਰੈਗਾ, ਦੋ ਪੱਤੇ ਐਲਪ੍ਰੈਕਸ। ਦੇਖੋ ਕਿੰਨੀ ਡੋਜ਼ ਆ ਕੁੜੀ ਦੀ। ਚਲੋ ਅਸੀਂ ਉਹਨੂੰ ਭੈਣ ਨੂੰ ਦਵਾਈ ਦਿੱਤੀ ਆ, ਪੰਦਰਾਂ ਦਿਨ ਹੋ ਗਏ, ਭੈਣ ਵਧੀਆ ਵਾ, ਠੀਕ ਆ। ਇਹਦੇ ਵਿੱਚ ਬਹੁਤ ਸਾਰੀਆਂ ਜੜੀਆਂ ਬੂਟੀਆਂ ਆਪਾਂ ਪਾਈਆਂ, ਬਹੁਤ ਸਾਰੀਆਂ ਜੜੀਆਂ ਬੂਟੀਆਂ ਦਾ ਮਿਸ਼ਰਣ ਹੈਗਾ। ਇਹਦੇ ਵਿੱਚ ਤਰੋਣੀ, ਜਟਾਮਾਸੀ, ਆਮਲਾ, ਅਸ਼ਵਗੰਧਾ, ਇਸ ਤਰ੍ਹਾਂ ਦੀਆਂ ਕਈ ਜੜੀਆਂ ਬੂਟੀਆਂ ਆਪਾਂ ਪਾਈਆਂ ਇਹਦੇ ਵਿੱਚ, ਜਿਹਦਾ ਕੋਈ ਵੀ ਬਾਡੀ ਨੂੰ ਬੁਰਾ ਪ੍ਰਭਾਵ ਨਹੀਂ ਪੈਂਦਾ।
ਸਭ ਤੋਂ ਵੱਧ ਜਿਹੜਾ ਇਫੈਕਟ ਆ ਨਾ, ਸਾਈਡ ਇਫੈਕਟ ਆ, ਲੀਵਰ ਨੂੰ ਪੈਂਦਾ, ਪਰ ਲੀਵਰ ਦੀ ਮੈਡੀਸਨ ਵੀ ਨਾਲ ਦੇਈਦੀ ਆ। ਆਪਾਂ ਇੱਕ ਕਿੱਟ ਬਣਾ ਕੇ ਦਿੰਨੇ ਆ ਲੀਵਰ ਵਾਸਤੇ ਤੇ ਸਟ੍ਰੈਸ ਵਾਸਤੇ। ਕਿਸੇ ਨੂੰ ਫੋਰਸ ਨਹੀਂ ਕਰਨਾ, ਜਿਹੜਾ ਕੋਈ ਪਿਆਰ ਨਾਲ ਛੱਡਣਾ ਚਾਹੁੰਦਾ ਪਲੀਜ਼ ਉਹਨੂੰ ਸਾਡੇ ਕੋਲ ਇੱਕ ਵਾਰ ਜ਼ਰੂਰ ਲੈ ਕੇ ਆਓ। ਉਸ ਦੇ ਨਾਲ ਨਾਲ ਇਹਦੇ ਨਾਲ ਖੁਰਾਕ ਬਹੁਤ ਜ਼ਰੂਰੀ ਹੈ। ਅਸੀਂ ਕਹਿੰਦੇ ਹਾਂ ਵੀ ਤੁਸੀਂ ਜੇ ਸਾਡੇ ਮੁਤਾਬਕ ਖੁਰਾਕ ਲਓਗੇ ਨਾ, ਪਹਿਲੀ ਖੁਰਾਕ ਤੋਂ ਰਿਜ਼ਲਟ ਦੀ ਗਾਰੰਟੀ ਫੁੱਲ ਹੋਊਗੀ। ਖੁਰਾਕ ਉਹਦੇ ਵਿੱਚ ਕੀ ਹੋਊਗੀ? ਮਲਟੀਗ੍ਰੇਨ ਇੱਕ ਤੁਹਾਡੇ ਲਈ ਬੂਸਟਰ, ਇਮਿਊਨਿਟੀ ਬੂਸਟਰ ਇੱਕ ਪ੍ਰੋਡਕਟ ਤਿਆਰ ਕੀਤਾ ਵਾ, ਇੱਕ ਮੈਡੀਸਨ ਤਿਆਰ ਕੀਤੀ ਆ, ਜਿਹੜੀ ਤੁਸੀਂ ਦੁੱਧ ਦੇ ਵਿੱਚ ਇੱਕ ਚਮਚਾ ਘੋਲ ਕੇ ਲੈਣਾ।
ਇਸ ਦਵਾਈ ਨੂੰ ਖਾਂਦੇ ਬਾਡੀ ਦੇ ਵਿੱਚ ਕਿਸ ਤਰ੍ਹਾਂ ਦੀ ਫੀਲਿੰਗ ਆਉਂਦੀ ਹੈ?
ਸਾਨੂੰ ਪੇਸ਼ੈਂਟ ਸਾਡੇ ਫੋਨ ਕਰਦੇ ਆ ਜੀ ਵੀ ਸਰ ਜਦ ਦੀ ਮੈਡੀਸਨ ਖਾਧੀ ਹੈ ਨਾ, ਵੀ ਸਾਨੂੰ ਸਵਰਗੇ ਹੁਣ ਦੇਖਿਆ। ਪਹਿਲਾਂ ਤਾਂ ਇਹੀ ਦੇਖਦੇ ਵੀ ਕਿਤੋਂ ਦਸ ਰੁਪਏ ਮੰਗੀਏ, ਕਿਤੋਂ ਵੀਹ ਰੁਪਏ ਮੰਗੀਏ, ਕਿਉਂਕਿ ਜਦੋਂ ਕੋਈ ਨਸ਼ਾ ਕਰਦਾ ਨਾ, ਉਹਨਾਂ ਦੀ ਮਾਲੀ ਹਾਲਤ ਬਹੁਤ ਜ਼ਿਆਦਾ ਖਰਾਬ ਹੋ ਜਾਂਦੀ, ਕੋਈ ਪੈਸਾ ਮੰਗਿਆ ਵੀ ਨਹੀਂ ਦਿੰਦਾ। ਤੁਸੀਂ ਆਪ ਡਾਕੇ ਮਾਰਨੇ ਆ, ਬੈਂਕਾਂ 'ਚ ਡਾਕੇ ਮਾਰਨੇ ਆ, ਰਾਹ ਜਾਂਦਿਆਂ ਨੂੰ ਲੁੱਟਣਾ, ਇਹ ਨਸ਼ੇ ਵਾਲਿਆਂ ਦਾ ਮੇਨ ਕੰਮ ਹੋਇਆ।
ਜੇ ਨਸ਼ਾ ਘਟ ਜਾਵੇ ਤਾਂ ਉਹ ਕ੍ਰਾਈਮ ਵੀ ਘਟ ਜਾਣਗੇ ਲੱਗਦਾ?
ਮੋਸਟਲੀ ਆ ਜੈ ਜੀ, ਜੇ ਹੁਣ ਨਸ਼ਾ ਘਟ ਜਾਊਗਾ ਨਾ, ਬੰਦੇ ਨੂੰ ਆਪਣਾ ਤਾਂ ਪਤਾ ਹੋਊਗਾ ਨਾ, ਬੰਦੇ ਨੂੰ ਪਤਾ ਵੀ ਮੈਂ ਮੈਂ ਆ ਨਾ। ਜਿਹੜਾ ਬੰਦਾ ਨਸ਼ਾ ਚਿੱਟਾ ਕਰ ਲੈਂਦਾ, ਉਹਨੂੰ ਪਤਾ ਹੀ ਨਹੀਂ ਵੀ ਮੈਂ ਆ।
ਕਿਸੇ ਨੇ ਦਵਾਈ ਲੈਣੀ ਹੋਵੇ ਤਾਂ ਕਿੱਥੋਂ ਮਿਲੂਗੀ, ਕਿਵੇਂ ਮਿਲੂਗੀ ਇਹ ਦਵਾਈ ਫਿਰ?
ਜੈ ਜੀ, ਸਾਡਾ ਜਲੰਧਰ ਰਾਮਾ ਮੰਡੀ ਢਿਲਵਾਂ ਦੇ ਵਿੱਚ ਸਾਡਾ ਮੇਨ ਆਫਿਸ ਆ। ਬਾਹਰ ਵੀ ਸਾਡੀ ਮੈਡੀਸਨ ਜਾਂਦੀ। ਜੇ ਕੋਈ ਭੈਣ ਭਰਾ ਮੇਰਾ ਬਾਹਰ ਬੈਠਾ ਕੋਈ ਨਸ਼ਾ ਕਰਦਾ, ਕੋਈ ਦਾਰੂ ਦਾ ਯੂਜ਼ ਟੂ ਹੋ ਗਿਆ, ਆਦਤ ਪੈ ਗਈ ਆ, ਬਾਹਰ ਵੀ ਮੰਗਾ ਸਕਦਾ, ਸਾਡੇ ਨੰਬਰਾਂ ਤੇ ਕਾਲ ਕਰਕੇ ਬਾਹਰ ਵੀ ਮੰਗਾ ਸਕਦਾ।
ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਨਸ਼ੇ ਦਾ ਜਿਹੜਾ ਦਰਿਆ ਹੈ ਉਹ ਵਗਦਾ ਜਾ ਰਿਹਾ ਹੈ। ਕਈ ਘਰ ਖਰਾਬ ਹੋ ਚੁੱਕੇ ਨੇ, ਕਈ ਮਾਵਾਂ ਭੈਣਾਂ ਸੜਕਾਂ ਤੇ ਆ ਚੁੱਕੀਆਂ ਨੇ, ਘਰ ਦੇ ਭਾਂਡੇ ਤੱਕ ਵੀ ਵਿਕ ਚੁੱਕੇ ਨੇ। ਤਾਂ ਲੋਕ ਅਕਸਰ ਸਾਨੂੰ ਕਹਿੰਦੇ ਹੁੰਦੇ ਵੀ ਕੀ ਇਸ ਦਾ ਹੱਲ ਨਹੀਂ ਹੈਗਾ, ਪਰ ਅਸੀਂ ਅੱਜ ਜਲੰਧਰ ਪਹੁੰਚੇ ਹਾਂ ਡਾਕਟਰ ਮਨੋਹਰ ਜੀ ਕੋਲ, ਜਿਨ੍ਹਾਂ ਨੇ ਬਹੁਤ ਸਾਰੇ ਜਿਹੜੇ ਪੇਸ਼ੈਂਟ ਸਹੀ ਕੀਤੇ ਨੇ, ਨਸ਼ਾ ਮੁਕਤ ਕੀਤੇ ਨੇ ਤੇ ਵੀਹ ਤੋਂ ਪੱਚੀ ਸਾਲ ਦਾ ਜਿਨ੍ਹਾਂ ਦਾ ਤਜਰਬਾ ਵੀ ਹੈਗਾ। ਤੇ ਗੱਲਬਾਤ ਕਰਦੇ ਹਾਂ, ਮੇਰੇ ਨਾਲ ਡਾਕਟਰ ਮਨੋਹਰ ਜੀ ਮੌਜੂਦ ਨੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਜੈ ਜੀ, ਤੁਹਾਡਾ ਬਹੁਤ ਧੰਨਵਾਦ, ਸ਼ੁਕਰੀਆ ਸਾਡਾ ਆਸ਼ੀਰਵਾਦ ਕੇਂਦਰ ਆਉਣ ਤੇ।
ਡਾਕਟਰ ਸਾਹਿਬ, ਬਹੁਤ ਸਾਰੇ ਲੋਕਾਂ ਦੀ ਇਹ ਹਮੇਸ਼ਾ ਹੀ ਦਿੱਕਤ ਪਰੇਸ਼ਾਨੀ ਤੇ ਵਿਚਾਰ ਵੀ ਰਹਿੰਦੇ ਨੇ ਵੀ ਕਿ ਕੋਈ ਸਾਨੂੰ ਇਸ ਤਰ੍ਹਾਂ ਦਾ ਕੋਈ ਹੱਲ ਲਿਆ ਕੇ ਦਿਓ ਕਿ ਸਾਡਾ ਬੱਚਾ ਨਸ਼ਾ ਛੱਡ ਦੇਵੇ। ਕੀ ਹੈਗਾ ਮੁਮਕਿਨ ਇਸ ਤਰ੍ਹਾਂ?
ਬਈ ਆਸ਼ੀਰਵਾਦ ਦਾ ਇੱਕੋ ਇੱਕ ਮਕਸਦ ਆ ਵੀ ਹਰ ਘਰ ਜਿਹੜਾ ਨਾ ਆਪਾਂ ਉਸ ਘਰ ਚੋਂ ਨਸ਼ਾ ਕੱਢਣਾ ਕੱਢਣਾ। ਸਾਡਾ ਮੇਨ ਮੋਟਿਵ ਇਹੀ ਆ, ਸਾਡੀ ਮੇਨ ਟੀਮ ਦਾ ਕੰਮ ਇਹੀ ਆ ਵੀ ਜਿਹੜਾ ਕਿਸੇ ਦੇ ਘਰ ਨਸ਼ਾ ਵੜ ਗਿਆ ਨਾ, ਜਿਹੜਾ ਬੱਚਾ ਕੋਈ ਨਸ਼ੇ ਤੇ ਲੱਗ ਗਿਆ ਨਾ, ਉਹਨੂੰ ਆਪਾਂ ਨਸ਼ੇ ਤੋਂ ਰਹਿਤ ਕਰਨਾ। ਆਪਾਂ ਦਵਾਈਆਂ ਰਾਹੀਂ ਕਰੀਏ, ਆਪਾਂ ਕਾਉਂਸਲਿੰਗ ਰਾਹੀਂ ਕਰੀਏ, ਜਿਸ ਤਰ੍ਹਾਂ ਵੀ ਕਰੀਏ, ਪਰ ਨਸ਼ਾ ਘਰ ਚੋਂ ਕੱਢਣਾ ਬਹੁਤ ਜ਼ਰੂਰੀ ਹੈ ਬਾਈ।
ਡਾਕਟਰ ਸਾਹਿਬ, ਸ਼ੁਰੂਆਤ ਕਿਸ ਤਰ੍ਹਾਂ ਹੁੰਦੀ ਹੈ ਨਸ਼ੇ ਦੀ? ਜਿਹੜੀ ਸ਼ੁਰੂਆਤ ਇੱਕ ਲਤ ਲੱਗਦੀ ਹੈ ਨਾ ਕਿ ਬੱਚੇ ਨੂੰ ਜਾਂ ਕਿਸੇ ਨੂੰ ਵੀ ਲੱਗਦੀ, ਕਿਵੇਂ ਲੱਗਦੀ, ਕਿਵੇਂ?
ਦੇਖੋ ਬ੍ਰਦਰ, ਸ਼ੁਰੂਆਤ ਕਿੱਥੋਂ ਹੁੰਦੀ? ਸਵਾਦ ਤੋਂ।
ਸਵਾਦ ਚਾਹੇ ਤਰੱਕੀ ਦਾ ਹੋਵੇ, ਪੈਸੇ ਦਾ ਹੋਵੇ, ਸਵਾਦ ਸਫਲਤਾ ਸਫਲਤਾ ਦਾ ਹੋਵੇ ਜਾਂ ਨਸ਼ੇ ਦਾ ਹੋਵੇ। ਨਸ਼ੇ ਨੂੰ ਨਸ਼ੇ ਦੀ ਲਤ ਤਾਂ ਹੀ ਲੱਗਦੀ ਆ ਜਦੋਂ ਬੰਦੇ ਦੀ ਸੁਸਾਇਟੀ ਉਸ ਪ੍ਰਕਾਰ ਦੀ ਹੋ ਜਾਂਦੀ ਆ। ਸੁਸਾਇਟੀ ਮੋਸਟਲੀ ਬੱਚਾ ਜਦੋਂ ਬਾਹਰ ਰਹਿੰਦਾ ਵਾ ਨਾ, ਬਾਹਰ ਉਹਦੀ ਸੁਸਾਇਟੀ ਗਲਤ ਹੁੰਦੀ ਆ। ਕਈਆਂ ਦੀ ਸੁਸਾਇਟੀ ਅੱਛੀ ਹੈ, ਅੱਛੇ ਸਫਲਤਾ ਪ੍ਰਾਪਤ ਕਰਦੇ ਆ, ਚੰਗੀਆਂ ਜੋਬਾਂ 'ਤੇ ਬੈਠੇ ਆ, ਹੈ ਨਾ, ਚੰਗੀਆਂ ਬਿਲਡਿੰਗਾਂ ਬਣਾ ਕੇ ਬੈਠੇ ਆ, ਤਗੜੀਆਂ ਤਗੜੀਆਂ ਗੱਡੀਆਂ ਲੈ ਕੇ ਬੈਠੇ ਆ।
ਜੀ।
ਜਿਹੜਾ ਨਸ਼ਾ ਨਾ ਬਾਈ, ਜਿਸ ਬੰਦੇ ਦੇ ਘਰ 'ਚ ਨਸ਼ਾ ਵੜ ਗਿਆ ਨਾ, ਉਹਦਾ ਘਰ ਬਰਬਾਦ ਆ।
ਹੂੰ
ਨਸ਼ਾ ਇੱਕ ਐਦਾਂ ਦੀ ਆਦਤ ਪੈ ਜਾਂਦੀ ਹੈ ਨਾ ਬੰਦੇ ਨੂੰ, ਇੱਕ ਐਦਾਂ ਦੀ ਕੋਹੜ ਲੱਗ ਜਾਂਦਾ ਨਾ ਜਿਹੜਾ ਘਰਾਂ ਦੇ ਘਰ ਬਰਬਾਦ ਕਰ ਦਿੰਦਾ।
ਜੀ।
ਹਰ ਇੱਕ ਦੂਸਰਾ ਬੰਦਾ ਨਸ਼ਾ ਕਰਦਾ ਵਾ। ਨਸ਼ਾ ਕੋਈ ਬੀੜੀ ਦਾ ਵੀ ਹੋ ਸਕਦਾ, ਸਿਗਰਟ ਦਾ ਵੀ ਹੋ ਸਕਦਾ, ਦਾਰੂ ਦਾ ਵੀ ਹੋ ਸਕਦਾ। ਛੋਟੇ ਨਸ਼ੇ ਤੋਂ ਸ਼ੁਰੂਆਤ ਹੁੰਦੀ ਆ, ਪਹਿਲਾਂ ਸਿਗਰਟ ਤੋਂ, ਫਿਰ ਦਾਰੂ ਤੋਂ, ਫਿਰ ਉਸ ਤੋਂ ਬਾਅਦ ਨਸ਼ਾ ਵੱਧਦਾ, ਫਿਰ ਸਮੈਕ, ਫਿਰ ਹੈਰੋਇਨ ਹੋ ਗਿਆ ਬਾਈ, ਫਿਰ ਫੀਮ ਹੋ ਗਈ, ਫਿਰ ਪੋਸਤ ਹੋ ਗਈ। ਹੁਣ ਤਾਂ ਸਭ ਤੋਂ ਵੱਧ ਚੱਲ ਰਿਹਾ ਬਾਈ ਸਿਗਨੇਚਰ ਚੱਲ ਪਏ।
ਹੂੰ
ਆਪਾਂ ਸਿਗਨੇਚਰ ਪਹਿਲਾਂ ਸੁਣਿਆ ਸੀਗਾ ਵੀ ਸਿਗਨੇਚਰ ਦੀ ਆਹ ਬੇਅਰਾਂ ਆ ਗਈਆਂ, ਇਹ ਹੋ ਗਿਆ। ਹੁਣ ਤਾਂ ਸਿਗਨੇਚਰ ਦੇ ਕੈਪਸੂਲ ਹੈ ਨਾ, ਉਹ ਸਭ ਤੋਂ ਖਤਰਨਾਕ ਟਰਾਮਾਡੋਲ ਆ ਗਈਆਂ।
ਜੀ।
ਇਹ ਪਹਿਲਾਂ ਆਪਾਂ ਪੇਨ ਕਿਲਰ ਦਾ ਅਲਟਰਨੇਟਿਵ ਦਿੰਦੇ ਸੀਗੇ, ਬਟ ਹੁਣ ਇਹ ਓਵਰਡੋਜ਼ ਲੈਣ ਕਰਕੇ ਨਾ ਇਹ ਵੀ ਨਸ਼ਾ ਕਰਨ ਲੱਗ ਪਈਆਂ।
ਹੂੰ
ਜਿਹੜੇ ਇਹਦੇ ਪ੍ਰਭਾਵ ਹੈ ਬਾਈ ਬੋਡੀ 'ਤੇ, ਉਹ ਸਭ ਤੋਂ ਵੱਧ ਪੈਂਦੇ ਆ, ਮਾੜੇ ਪੈਂਦੇ, ਪ੍ਰਭਾਵ ਪੈਂਦੇ ਆ। ਮੈਂ ਇਸ ਟਾਈਮ ਬਾਈ ਘੱਟ ਤੋਂ ਘੱਟ ਪੰਜ ਤੋਂ ਛੇ ਹਜ਼ਾਰ ਪੇਸ਼ੈਂਟ ਦੇਖ ਚੁੱਕਾ। ਉਹਦੇ ਵਿੱਚ ਸਭ ਤੋਂ ਜ਼ਿਆਦਾ ਪੇਸ਼ੈਂਟ ਐਚ ਸੀ ਵੀ ਦਾ ਕਾਰਨ ਹੋਇਆ ਵਾ, ਕਾਲੇ ਪੀਲੀਏ ਦੇ ਸ਼ਿਕਾਰ ਹੋਏ ਵਾ।
ਹੂੰ
ਜਦੋਂ ਬਾਈ ਕਾਲਾ ਪੀਲੀਆ ਹੋ ਗਿਆ ਨਾ, ਬੰਦਾ ਅੱਧਾ ਡੈੱਡ ਹੋ ਜਾਂਦਾ।
ਹੂੰ
ਕਾਲੇ ਪੀਲੀਏ ਵਿੱਚ ਕੀ ਹੁੰਦਾ ਵਾ, ਪਹਿਲਾਂ S G O T P T ਵਧਣੇ ਆ ਬਾਈ ਉਹਨਾਂ ਦੇ, ਫੈਟੀ ਲੀਵਰ ਹੋਣਾ ਫਸਟ ਗ੍ਰੇਡ, ਫਿਰ ਸੈਕੰਡ ਗ੍ਰੇਡ, ਫਿਰ ਥਰਡ ਗ੍ਰੇਡ, ਫਿਰ ਫਾਈਬਰੋਸਿਸ, ਫਿਰ ਸੋਰਾਇਸਿਸ, ਫਿਰ ਅਸਾਈਟਸ। ਕਈ ਪੇਸ਼ੈਂਟ ਇੱਦਾਂ ਦੇ ਬਾਈ ਉਹਨਾਂ ਦੇ ਪਾਣੀ ਭਰ ਗਿਆ ਪੇਟ 'ਚ, ਉਹਨਾਂ ਨੂੰ ਸਾਹ ਲੈਣਾ ਔਖਾ ਹੋ ਗਿਆ ਯਾਰ, ਕਿਡਨੀਆਂ ਡੈਮੇਜ ਹੋ ਗਈਆਂ, ਓਵਰਡੋਜ਼ ਲੈ ਲੈ ਕੇ ਕਿਡਨੀਆਂ ਡੈਮੇਜ ਹੋ ਗਈਆਂ।
ਹੂੰ ਜੀ।
ਅੱਜ ਸਵੇਰ ਦੀ ਇੱਕ ਸਾਡੇ ਕੋਲ ਪੇਸ਼ੈਂਟ ਆਇਆ, ਸਾਡੇ ਕੋਲ ਆਉਂਦੇ ਸਾਰ ਉਹਦੇ ਇੱਕ ਪੇਨ ਹੋਈ, ਉਹਦੇ ਐਸਿਡ ਬਣਿਆ, ਉਸੇ ਟਾਈਮ ਸਡਨਲੀ ਇੱਕ ਟੂ ਦੋ ਮਿੰਟ ਦੇ ਵਿੱਚ ਉਹਨੂੰ ਹਾਰਟ ਅਟੈਕ ਹੋ ਗਿਆ।
ਜੀ। ਅੱਜ ਦੀ ਗੱਲ ਹੈ?
ਅੱਜ ਸਵੇਰ ਦੀ ਗੱਲ ਹੈ ਬਾਈ, ਦੋ ਮਿੰਟ ਦੇ ਵਿੱਚ ਉਹਨੂੰ ਹਾਰਟ ਅਟੈਕ ਹੋ ਗਿਆ।
ਜੀ।
ਚਲੋ ਮਾਲਕ ਦਾ ਸ਼ੁਕਰ ਹੈ, ਪੇਸ਼ੈਂਟ ਸਭ ਤੋਂ ਵਧੀਆ ਠੀਕ ਠਾਕ ਆ, ਕੋਈ ਡਰਨ ਦੀ ਗੱਲ ਨਹੀਂ ਹੈਗੀ। ਇੰਨੇ ਕੁ ਘਾਤਕ ਪ੍ਰਭਾਵ ਪੈਂਦੇ ਬੋਡੀ ਦੇ ਉੱਪਰ ਬਾਈ।
ਹੂੰ ਅੱਛਾ ਸਰ, ਤੁਹਾਡੇ ਕੋਲ ਤਾਂ ਬੜੇ ਇਸ ਤਰ੍ਹਾਂ ਦੇ ਮਰੀਜ਼ ਆਉਂਦੇ ਹੋਣੇ, ਕਿੱਥੋਂ ਤੱਕ ਦੇ ਥੱਲੜੇ ਲੈਵਲ ਦੇ ਮਰੀਜ਼ ਆਏ ਜਿਨ੍ਹਾਂ ਨੂੰ ਤੁਸੀਂ ਸਹੀ ਕੀਤਾ ਹੁਣ ਤੱਕ?
ਹਾਂਜੀ, ਦੇਖੋ ਬਾਈ, ਤੇਰਾਂ ਸਾਲ ਦੇ ਬੱਚੇ ਅੱਜ ਕੱਲ੍ਹ ਨਾ, ਉਹ ਕੀ ਫੈਵੀਕੋਲ ਜਿਹਾ ਸੁੰਘੀ ਜਾਂਦੇ ਯਾਰ। ਉਹ ਤੇਰਾਂ ਸਾਲ ਦਾ ਬੱਚਾ, ਦਸ ਸਾਲ ਦੇ ਬੱਚੇ ਫੈਵੀਕੋਲ ਸੁੰਘੀ ਜਾਂਦੇ, ਔਰ ਰੁਮਾਲ ਦੇ ਉੱਪਰ ਪਾ ਕੇ ਯਾਰ ਸੁੰਘੀ ਜਾਂਦੇ ਆ।
ਫਲੂਇਡ।
ਫਲੂਇਡ ਜਿਹੜਾ ਆਉਂਦਾ ਨਾ, ਉਹ ਸੁੰਘੀ ਜਾਂਦੇ। ਉਹ ਉਹਨਾਂ ਦੇ ਬੱਚਿਆਂ ਦਾ ਹਾਲਾਤ ਦੇਖੋ ਕੀ, ਜਿਹੜਾ ਦਸ ਬਾਰਾਂ ਸਾਲ ਤੋਂ ਬੱਚਾ ਲੱਗਾ ਆ, ਉਹਦਾ ਅੱਗੇ ਫਿਊਚਰ ਕਿੱਦਾਂ ਦਾ ਹੋਊਗਾ? ਉਹਦੀ ਕਿਡਨੀ ਸਹੀ ਹੋਊਗੀ? ਉਹਦਾ ਲੀਵਰ ਸਹੀ ਹੋਊਗਾ? ਨਹੀਂ ਹੋਊਗਾ ਬਾਈ। ਉਹ ਮੈਂਟਲੀ ਪ੍ਰਿਪੇਅਰ ਨਹੀਂ ਹੋ ਪਾਊਗਾ। ਸਭ ਤੋਂ ਵੱਧ ਜਿਹੜਾ ਬੰਦਾ ਨਾ ਨਸ਼ਾ ਕਰਦਾ, ਮੈਂਟਲ ਇਫੈਕਟ ਸਭ ਤੋਂ ਜ਼ਿਆਦਾ ਨਸ਼ੇ ਦੇ ਸਾਡੇ ਦਿਮਾਗ ਦੇ ਉੱਪਰ ਪੈਂਦੇ ਆ। ਜੇ ਤੁਸੀਂ ਨਸ਼ਾ ਕਰਦੇ ਹੋ ਨਾ ਬਾਈ, ਉਹਨੂੰ ਆਪਾਂ ਛੱਡਣਾ ਕਿੱਦਾਂ ਆ? ਛੱਡਣ ਦਾ ਇੱਕੋ ਇੱਕ ਕਾਰਨ ਆ ਬਾਈ, ਦਿਮਾਗ ਤੋਂ ਨਹੀਂ ਕੰਮ ਲੈਣਾ ਆਪਾਂ, ਦਿਲ ਤੋਂ ਕੰਮ ਲੈਣਾ।
ਹੂੰ ਛੱਡਿਆ ਜਾਊ ਨਸ਼ਾ ਇਹਦੇ ਨਾਲ?
ਠੀਕ ਹੈ ਜੀ।
ਬਾਈ ਜੇ ਆਪਾਂ ਦਿਲ ਤੋਂ ਲਵਾਂਗੇ ਨਾ, ਸੋਚਾਂਗੇ ਯਾਰ ਇਹਦੇ ਵਿੱਚ ਹੈ ਹੀ ਕੁੱਖ ਨਹੀਂ, ਰੱਖਿਆ ਕੋਈ ਨਹੀਂ। ਜੈ ਜੀ, ਮੈਂ ਦੇਖਦਾ ਲੋਕਾਂ ਦੇ ਘਰ ਇੰਨੇ ਕੁ ਬਰਬਾਦ ਹੋ ਗਏ ਨਾ, ਕੁੜੀਆਂ ਦੇ ਘਰ ਉੱਜੜ ਗਏ।
ਜੀ।
ਠੀਕ ਹੈ ਜੀ। ਕਈ ਮੁੰਡਿਆਂ ਤਾਂ ਸੁਸਾਈਡ ਕਰ ਲਿਆ ਨਸ਼ਾ ਛੱਡਣ ਲਈ, ਉਹਨਾਂ ਨੂੰ ਕੋਈ ਅਲਟਰਨੇਟਿਵ ਨਹੀਂ ਮਿਲਿਆ ਹੈਗਾ। ਕਈ ਪੇਸ਼ੈਂਟ ਕਈ ਪਾਸਿਓਂ ਦਵਾਈਆਂ ਵੀ ਖਾ ਚੁੱਕੇ ਆ, ਪਰ ਉਹਨਾਂ ਨੂੰ ਆਰਾਮ ਨਹੀਂ ਆ। ਪਰ ਸਾਡੀ ਪਹਿਲੀ ਖੁਰਾਕ ਨਾਲ ਅਸੀਂ ਕਹਿੰਦੇ ਆ ਵੀ ਸਾਡੀ ਸਵੇਰ ਦੀ ਪਹਿਲੀ ਖੁਰਾਕ ਖਾਓ, ਰਿਜ਼ਲਟ ਨਹੀਂ ਆਉਂਦਾ ਦਵਾਈ ਵਾਪਸ ਕਰ ਦਿਓ।
ਹੂੰ ਪਹਿਲੇ ਦਿਨ ਹੀ ਰਿਜ਼ਲਟ ਆਉਂਦਾ ਹੈ?
ਸਵੇਰ ਦੀ ਖੁਰਾਕ ਖਾਣ ਤੋਂ ਬਾਅਦ ਹੀ ਰਿਜ਼ਲਟ ਆਉਂਦਾ। ਸਾਨੂੰ ਹੁਣ ਵੀ ਕਾਲਾਂ ਆਉਂਦੀਆਂ, ਸਰ ਪਹਿਲੀ ਖੁਰਾਕ ਨਾਲ ਠੀਕ ਆ, ਵੀ ਅਸੀਂ ਪੰਦਰਾਂ ਦਿਨਾਂ 'ਚ ਛੱਡ ਸਕਦੇ, ਅਸੀਂ ਨਹੀਂ ਕਹੀਦਾ ਪਹਿਲੀ ਦਿਨ 'ਚ ਨਹੀਂ ਛੱਡ ਸਕਦਾ ਕਦੇ ਬੰਦਾ।
ਅੱਛਾ ਸਰ, ਜਦੋਂ ਨ- ਨਸ਼ੇ ਦੀ ਲਤ ਲੱਗਦੀ ਹੈ ਵੀ ਜਦੋਂ ਆਪਾਂ ਦੇਖਦੇ ਹੁੰਦੇ ਆ ਵੀ ਆਮ ਅ, ਰੋਜ਼ ਦੇਖਦੇ ਆ, ਨਸ਼ੇ ਦੀ ਤੋੜ ਜਦੋਂ ਲੱਗਦੀ ਹੈ ਉਹ ਬੰਦਾ ਕਿੱਥੇ ਤੱਕ ਚਲੇ ਜਾਂਦਾ ਵੀ ਘਰ ਦੇ ਸਮਾਨ ਤੱਕ ਵੇਚ ਦਿੰਦਾ ਵਾ। ਐਸੀ ਕਿਹੜੀ ਚੀਜ਼ ਹੁੰਦੀ ਹੈ, ਕਿਹੜੇ ਹਾਰਮੋਨਸ ਰਿਲੀਜ਼ ਹੋ ਜਾਂਦੇ ਨੇ ਵੀ ਕਿ ਉਸ ਨੂੰ ਨਸ਼ੇ ਵਾਸਤੇ ਕੁਝ ਵੀ ਕਰਨਾ ਪੈ ਜਾਂਦਾ ਹੈ?
ਦੇਖੋ ਜੈ ਜੀ, ਸਭ ਤੋਂ ਵੱਧ ਜਿਹੜੀ ਹੈ ਨਾ ਸਾਡਾ ਦਿਮਾਗ ਇੱਕ ਕੈਮੀਕਲ ਦੀ ਫੈਕਟਰੀ ਆ। ਹਾਰਮੋਨ ਤਾਂ ਕਈ ਆ, ਜੇ ਆਪਾਂ ਗਿਣੀਏ ਹੈ ਨਾ ਕਈ ਹਾਰਮੋਨ ਆ, ਉਹਦੇ ਵਿੱਚੋਂ ਜਿਹੜਾ ਇਹਨਾਂ ਦਾ ਬਾਪ ਆ ਨਾ ਸਭ ਤੋਂ ਵੱਡਾ, ਉਹ ਡੋਪਾਮਾਈਨ ਆ।
ਜੀ।
ਜਦੋਂ ਕੋਈ ਬੰਦਾ ਨਸ਼ਾ ਕਰਦਾ ਨਾ, ਉਹ ਪਹਿਲਾਂ ਤਾਂ ਛੋਟੀ ਡੋਜ਼ ਤੋਂ ਸ਼ੁਰੂ ਕਰਦਾ, ਜਦੋਂ ਉਹਦੀ ਅੱਜ ਡੋਜ਼ ਹੋਰ, ਕੱਲ੍ਹ ਹੋਰ, ਪਰਸੋਂ ਹੋਰ, ਹਫਤਾ ਦਸ ਦਿਨਾਂ ਬਾਅਦ ਉਹ ਡੋਪਾਮਾਈਨ ਜਿਹੜਾ ਨਾ ਬਾਈ ਹੱਦ ਤੋਂ ਵੱਧ ਰਿਲੀਜ਼ ਹੋ ਜਾਂਦਾ। ਜਦੋਂ ਹੱਦ ਤੋਂ ਵੱਧ ਰਿਲੀਜ਼ ਹੁੰਦਾ ਨਾ, ਉਹ ਬੰਦਾ ਉਸ ਹਾਰਮੋਨ ਨੂੰ ਉਹਦੀ ਆਦਤ ਪੈ ਜਾਂਦੀ, ਭਾਈ ਦੇ ਮੈਨੂੰ ਹੁਣ ਮੇਰੀ ਖੁਰਾਕ। ਉਹਦੀ ਖੁਰਾਕ ਕੀ ਆ? ਉਹ ਜਿਹੜਾ ਤੁਸੀਂ ਨਸ਼ਾ ਕਰਦੇ ਆ, ਚਾਹੇ ਪੋਸਤ ਖਾਂਦੇ ਆ, ਚਾਹੇ ਤੁਸੀਂ ਫੀਮ ਲੈਂਦੇ ਆ, ਚਾਹੇ ਤੁਸੀਂ ਟੀਕੇ ਲਾਉਂਦੇ ਆ, ਕੈਪਸੂਲ ਖਾਂਦੇ ਆ, ਗੋਲੀਆਂ ਖਾਂਦੇ ਆ, ਉਹ ਡੋਪਾਮਾਈਨ ਉਹ ਚੀਜ਼ ਨੂੰ ਮੰਗਦਾ। ਜਦੋਂ ਆਪਾਂ ਉਹਨੂੰ ਕੋਈ ਚੀਜ਼ ਨਹੀਂ ਦਿੰਦੇ ਨਾ ਬਾਈ, ਉਹ ਸਕਵੀਜ਼ ਹੋ ਜਾਂਦਾ, ਸੁੰਗੜਦਾ, ਉਹ ਸਪ ਉਹ ਡੋਪਾਮਾਈਨ ਰਿਲੀਜ਼ ਹੀ ਨਹੀਂ ਕਰਦਾ, ਜਿਹਦੇ ਕਰਕੇ ਪੇਸ਼ੈਂਟ ਨੂੰ ਤੋੜ ਲੱਗਦੀ ਹੈ। ਸਾਡਾ ਮੇਨ ਕੰਮ ਹੀ ਡੋਪਾਮਾਈਨ ਤੇ ਬਾਈ, ਅਸੀਂ ਡੋਪਾਮਾਈਨ ਨੂੰ ਹੀ ਰਿਲੀਜ਼ ਕਰਨਾ ਵਾ। ਯਕਦਮ ਕਦੇ ਵੀ ਨਹੀਂ ਹੋ ਸਕਦਾ, ਕੋਈ ਵੈਦ ਕੋਈ ਡਾਕਟਰ ਇਹਨੂੰ ਯਕਦਮ ਰਿਲੀਜ਼ ਨਹੀਂ ਕਰ ਸਕਦਾ। ਅਸੀਂ ਵੀ ਇਹ ਕਹੀਦਾ ਬਾਈ ਆਹਿਸਤਾ ਆਹਿਸਤਾ ਤੁਹਾਡਾ ਪੰਦਰਾਂ ਦਿਨ ਦਾ ਕੋਰਸ, ਤੁਹਾਡਾ ਮਹੀਨੇ ਦਾ ਕੋਰਸ, ਕਈਆਂ ਦਾ ਦੋ ਮਹੀਨੇ ਤੱਕ ਕੋਰਸ ਚੱਲ ਜਾਂਦਾ ਜੈ ਜੀ, ਦੋ ਮਹੀਨੇ। ਪਰ ਇਹ ਆ ਵੀ ਇਹਦੀ ਲੱਤ ਨਹੀਂ ਕਦੇ ਵੀ ਲੱਗੂਗੀ ਸਾਡੀ ਮੈਡੀਸਨ ਦੀ।
ਜੀ।
ਸਾਨੂੰ ਇੰਨੇ ਕੁ ਫੋਨ ਆਏ, ਸਰ ਅਸੀਂ ਉਹ ਮੈਡੀਸਨ ਖਾਧੀ ਸਾਨੂੰ ਫਰਕ ਨਹੀਂ ਪਿਆ, ਸਰ ਅਸੀਂ ਉਹਦੀ ਮੈਡੀਸਨ ਖਾਧੀ ਸਾਨੂੰ ਫਰਕ ਨਹੀਂ ਪਿਆ। ਬਟ ਅਸੀਂ ਕਹਿੰਦੇ ਹਾਂ ਬਾਈ ਸਾਡੀ ਦਵਾਈ ਪਹਿਲੀ ਖੁਰਾਕ ਤੋਂ ਫਰਕ ਪਊਗਾ। ਅਸੀਂ ਕਹਿੰਦੇ ਹਾਂ ਵੀ ਜੇ ਤੁਸੀਂ ਮਨ ਬਣਾ ਲਿਆ ਨਾ ਬਾਈ, ਸਾਡੇ ਕੋਲ ਮਨ ਬਣਾ ਕੇ ਆ ਜਾਓ, ਜਦੋਂ ਮਰਜ਼ੀ ਆ ਜਾਓ। ਜੇ ਧੱਕਾ ਧੱਕੇ ਨਾਲ ਕਦੇ ਵੀ ਨਹੀਂ ਛੁੱਟ ਸਕਦਾ ਬਾਈ। ਇੱਧਰੋਂ ਤੁਸੀਂ ਮੈਡੀਸਨ ਖਾ ਲਓਗੇ, ਉੱਧਰੋਂ ਤੁਸੀਂ ਦੁਬਾਰਾ ਫੇਰ ਜਾ ਕੇ ਨਸ਼ਾ ਕਰ ਲਿਆ ਨਾ ਬਾਈ, ਉਹ ਨਸ਼ਾ ਛੁੱਟਣਾ ਨਹੀਂ ਬਾਈ, ਉਹਦੀ ਡੋਜ਼ ਵਧਣੀ ਆ। ਤੁਹਾਨੂੰ ਵੋਮਿਟ ਹੋ ਗਈ, ਤੁਹਾਨੂੰ ਘਬਰਾਹਟ ਹੋ ਗਈ, ਤੁਸੀਂ ਹਸਪੀਟਲ ਤੱਕ ਪਹੁੰਚ ਗਏ। ਘਰ ਬੈਠਣ ਤੱਕ ਦਵਾਈ ਦਾ ਮੋਟਿਵ ਹੀ, ਸਾਡਾ ਮਕਸਦ ਹੀ ਇਹੀ ਹੈ ਵੀ ਘਰ ਬੈਠ ਕੇ ਤੁਸੀਂ ਨਸ਼ਾ ਛੱਡੋ।
ਹੂੰ ਸਰ, ਇਹ ਦਵਾਈ ਕਿਹੜੀ ਹੈ, ਕਿਹੜੀ ਦਵਾਈ ਹੈ ਜਿਹੜੀ ਪਹਿਲੇ ਦਿਨ ਤੋਂ ਹੀ ਅਸਰ ਕਰਨਾ ਸ਼ੁਰੂ ਕਰ ਦਿੰਦੀ ਹੈ ਸਰ, ਉਹ ਵੀ ਦਿਖਾ ਦਿਓ।
ਜੈ ਜੀ, ਸਾਡਾ ਆਸ਼ੀਰਵਾਦ ਦਾ ਆਯੁਰਵੈਦਿਕ ਪ੍ਰੋਡਕਟ ਆ ਸਾਡਾ ਟੋਟਲੀ। ਇਹ ਸਾਡੀ ਟੈਬਲੇਟ ਹੁੰਦੀ ਆ ਜੈ ਜੀ। ਟੈਬਲੇਟ ਆਪਾਂ ਡੋਜ਼ ਤੇ ਡਿਪੈਂਡ ਕਰਦਾ ਵੀ ਡੋਜ਼ ਆਪਾਂ ਕਿੰਨੀ ਦਿੰਨੇ ਆ। ਯਾਰ ਕਿਹੜਾ ਪੰਜ ਗ੍ਰਾਮੀ ਬੰਦਾ ਚਿੱਟਾ ਲਾਉਂਦਾ ਇੱਕ ਦਿਨ ਵਿੱਚ, ਤੁਸੀਂ ਦੇਖ ਲਓ ਪੰਜ ਗ੍ਰਾਮ ਤਿੰਨ ਹਜ਼ਾਰ ਨੂੰ ਜੇ ਲਾਈਏ ਪੰਦਰਾਂ ਹਜ਼ਾਰ ਦਾ ਹੋ ਗਿਆ। ਇੱਕ ਮਹੀਨੇ ਦੀ ਕੋਸਟ ਕੱਢ ਲਓ ਫਿਰ ਕਿੰਨਾ ਹੋ ਗਿਆ, ਪੰਦਰਾਂ ਤੀਹ ਪੰਤਾਲੀ, ਸਾਢੇ ਚਾਰ ਲੱਖ ਦਾ ਬੰਦਾ ਜਿਹੜਾ ਮਹੀਨੇ ਦਾ ਕਰਦਾ ਬਾਈ, ਉਹਦੀ ਸਾਲ ਦੀ ਕੋਸਟ ਕੱਢ ਲਓ। ਅਸੀਂ ਉਹਨੂੰ ਇੱਕ ਆਹ ਟੈਬਲੇਟ ਦੇਈਦੀ ਆ, ਇੱਕ ਸਾਡਾ ਇਹ ਵਾਲਾ ਪਾਊਚ ਆ ਆਸ਼ੀਰਵਾਦ ਦਾ।
ਡੋਜ਼ ਫੇਰ ਮੈਂ ਉੱਥੇ ਗੱਲ ਕਰਦਾ ਵੀ ਡੋਜ਼ ਕਿਸੇ ਦੀ ਹੈਗੀ ਪੰਜ ਗ੍ਰਾਮ, ਕਿਸੇ ਦੀ ਗ੍ਰਾਮੀ ਹੈਗੀ ਆ। ਡੋਜ਼ ਉਸ ਹਿਸਾਬ ਨਾਲ ਲੱਗਦੀ, ਕਿਸੇ ਨੂੰ ਇੱਕ ਟੈਬਲੇਟ ਲੱਗਦੀ ਆ, ਨਾਲ ਦੋ ਪਾਊਚ ਲੱਗਦੇ ਆ, ਕਿਸੇ ਨੂੰ ਦੋ ਟੈਬਲੇਟ ਲੱਗਦੀਆਂ, ਕਿਸੇ ਨੂੰ ਚਾਰ ਚਾਰ ਵੀ ਲੱਗਦੀਆਂ ਵਾ। ਡਿਪੈਂਡ ਕਰਦਾ ਵੀ ਉਹਦੀ ਡੋਜ਼ ਕਿੰਨੀ ਆ, ਪੋਸਤ ਖਾਂਦਾ ਵਾ, ਫੀਮ ਖਾਂਦਾ ਵਾ, ਹੈਰੋਇਨ ਲੈਂਦਾ ਵਾ, ਜਾਂ ਕੋਈ ਇੰਜੈਕਸ਼ਨ ਲਾਉਂਦਾ ਵਾ, ਜਾਂ ਕੋਈ ਡਰੱਗ ਲੈਂਦਾ ਵਾ, ਕੋਈ ਪੇਨ ਕਿਲਰ ਲੈਂਦਾ, ਟਰਾਮਾਡੋਲ, ਡੋਜ਼ ਉਹਦੀ ਆਪਾਂ ਸੈੱਟ ਕਰੀਦੀ ਜਦੋਂ ਸਾਨੂੰ ਪੇਸ਼ੈਂਟ ਕਾਲ ਕਰਦਾ ਵੀ ਇੰਨੀ ਡੋਜ਼ ਲੈਂਦੇ ਸਰ।
ਅੱਛਾ, ਕਿੱਥੋਂ ਕਿੱਥੋਂ ਜਿਹੜੇ ਪੇਸ਼ੈਂਟ ਸਹੀ ਹੋਏ ਨੇ ਉਸ ਦਵਾਈ ਤੋਂ ਤੁਹਾਡੇ?
ਜੈ ਜੀ, ਸਾਡਾ ਤਕਰੀਬਨ ਪੂਰਾ ਇੰਡੀਆ,
ਇੰਡੀਆ ਦੀ ਗੱਲ ਕਰ ਰਹੇ ਹੋ?
ਪੂਰਾ ਇੰਡੀਆ, ਸਾਡਾ ਪੰਜਾਬ ਤੋਂ ਲੈ ਕੇ ਸਾਡਾ ਹਰਿਆਣਾ ਪ੍ਰੋਡਕਟ ਜਾਂਦਾ ਬਾਈ, ਸਾਡਾ ਯੂਪੀ ਜਾਂਦਾ, ਐਮਪੀ ਜਾਂਦਾ, ਬੰਬੇ ਜਾਂਦਾ, ਤਕਰੀਬਨ ਹਰੇਕ ਸਟੇਟ ਵਿੱਚ ਸਾਡਾ ਪ੍ਰੋਡਕਟ ਜਾਂਦਾ। ਅੱਜ ਤੱਕ ਕਿਸੇ ਦਾ ਨੈਗੇਟਿਵ ਪ੍ਰਭਾਵ ਨਹੀਂ ਪਿਆ ਸਾਡੀ ਮੈਡੀਸਨ ਦਾ। ਪਹਿਲੀ ਖੁਰਾਕ ਆਉਣ ਤੋਂ ਬਾਅਦ ਅਸੀਂ ਖੁਦ ਫੋਨ ਕਰਦਾ ਵੀ ਤੁਹਾਨੂੰ ਰਿਜ਼ਲਟ ਕਿਸ ਤਰ੍ਹਾਂ ਦਾ ਆਇਆ। ਜਦੋਂ ਪੇਸ਼ੈਂਟ ਕਹਿੰਦਾ ਸਰ ਅਸੀਂ ਸੈਟਿਸਫੈਕਸ਼ਨ ਆ, ਸਾਨੂੰ ਸੈਟਿਸਫਾਈ ਆ ਅਸੀਂ, ਫਿਰ ਅਸੀਂ ਕਹੀਦਾ ਵੀ ਅੱਜ ਤੁਸੀਂ ਰੈਗੂਲਰ ਰੱਖੋ, ਅਸੀਂ ਤੁਹਾਨੂੰ ਦੱਸਾਂਗੇ ਡੋਜ਼ ਕਿੱਦਾਂ ਘਟਾਉਣੀ, ਕਿੱਦਾਂ ਵਧਾਉਣੀ। ਹਾਂਜੀ
ਤੇ ਕਿੰਨੇ ਕੁ ਦਿਨ ਖਾਣੀ ਪਊਗੀ ਇਹਨੂੰ?
ਜੈ ਜੀ, ਇਹਦਾ ਫਿਰ ਮੈਂ ਉਹੀ ਕਹਿ ਰਿਹਾ ਵੀ ਡੋਜ਼ ਕਿਸੇ ਦੀ ਇੱਕ ਗ੍ਰਾਮੀ ਜਿਹੜਾ ਬੰਦਾ ਲੈਂਦਾ ਨਾ ਚਿੱਟਾ, ਜਿਹੜਾ ਇੱਕ ਗ੍ਰਾਮੀ ਲਾਉਂਦਾ ਵਾ, ਉਹਦਾ ਇੱਕ ਮਹੀਨੇ ਦਾ ਕੋਰਸ ਆ। ਜਿਹੜਾ ਹੁਣ ਬਾਈ ਪੰਜ ਗ੍ਰਾਮੀ ਲਾਉਂਦਾ, ਉਹਦਾ ਪੰਜਾਹ ਦਿਨ ਦਾ ਕੋਰਸ ਹੋ ਜਾਊਗਾ। ਜਿਹੜਾ ਇੱਕ ਕਿਲੋ ਫੀਮ ਖਾਂਦਾ ਨਾ ਬਾਈ, ਉਹਦਾ ਦੋ ਮਹੀਨੇ ਤੋਂ ਲੈ ਕੇ ਤਿੰਨ ਮਹੀਨੇ ਤੱਕ ਵੀ ਕੋਰਸ ਉਹਦਾ ਚੱਲ ਜਾਂਦਾ। ਉਸ ਤੋਂ ਬਾਅਦ ਮੈਂ ਇੱਕ ਜੈ ਜੀ ਗੱਲ ਕਰਨੀ ਚਾਹੁੰਦਾ, ਚਲੋ ਮੈਂ ਵੀਡੀਓ ਦੇਖਦਾ ਵਾਂ, ਕਈ ਗੱਲਾਂ ਕਰਦੇ, ਪਰ ਉਹਦੇ ਵਿੱਚ ਇੱਕ ਗੱਲ ਇਹ ਹੁੰਦੀ ਆ ਵੀ ਪੂਰਾ ਪ੍ਰਪੇਅਰ ਹੋਣ ਲਈ ਨਾ ਬੰਦੇ ਨੂੰ, ਨਸ਼ਾ ਤਾਂ ਬੰਦਾ ਛੱਡ ਜਾਂਦਾ, ਦਵਾਈ ਵੀ ਛੱਡ ਜਾਂਦੀ ਆ। ਬੰਦੇ ਦਾ ਬਾਰ-ਬਾਰ ਮਨ ਕਿਉਂ ਕਰਦਾ, ਬੰਦਾ ਬਾਰ-ਬਾਰ ਕਿਉਂ ਜਾਂਦਾ, ਤਿੰਨ ਮਹੀਨਿਆਂ ਬਾਅਦ, ਛੇ ਮਹੀਨਿਆਂ ਬਾਅਦ ਫੇਰ ਕਹਿੰਦੇ ਜੀ ਅਸੀਂ ਉੱਧਰ ਚੱਲ ਜਾਂਦੇ ਹਾਂ। ਉਹਦਾ ਮੇਨ ਕਾਰਨ ਹੁੰਦਾ ਵੀ ਪੂਰੀ ਬਾਡੀ ਪ੍ਰਪੇਅਰ ਹੋਣ ਲਈ, ਪੂਰੀ ਸੈੱਲ ਐਕਟਿਵ ਹੋਣ ਲਈ, ਰੀਜਨਰੇਟ ਹੋਣ ਲਈ ਸੈੱਲ ਨੂੰ ਇੱਕ ਸਾਲ ਲੱਗਦਾ। ਡਿਪੈਂਡ ਕਰਦਾ ਚਿੱਟਾ ਜਾਂ ਡੋਡੇ ਆ ਜਾਂ ਫੀਮ ਆ। ਜੇ ਕੋਈ ਬੰਦਾ ਫੀਮ ਖਾਂਦਾ ਨਾ ਬਾਈ, ਉਹਨੂੰ ਇੱਕ ਸਾਲ ਲੱਗੂਗਾ ਪੂਰਾ ਪ੍ਰਿਪੇਅਰ ਹੋਣ ਲਈ, ਜਿਸ ਬੰਦੇ ਦਾ ਬਾਰ-ਬਾਰ ਮਨ ਕਰਦਾ ਵਾ। ਜੇ ਚਲੋ ਇੱਕ ਅੱਧੀ ਗ੍ਰਾਮ ਜਾਂ ਪੱਚੀ ਮਿਲੀ ਚਿੱਟਾ ਲਾਉਂਦਾ ਨਾ ਬੰਦਾ, ਮਹੀਨੇ ਵਿੱਚ ਉਹਦਾ ਨਸ਼ਾ ਛੁੱਟ ਜਾਏਗਾ। ਜਿਹੜੀ ਉਹਦੀ ਪ੍ਰਿਪੇਅਰਿੰਗ ਆ, ਸੈੱਲ ਐਕਟਿਵ ਹੋਣ ਲਈ ਉਹਨੂੰ ਇੱਕ ਸਾਲ ਲੱਗੂਗਾ ਬਾਈ।
ਸਭ ਤੋਂ ਮਾੜਾ ਨਸ਼ਾ ਕਿਹੜਾ ਵਾ ਜਿਹਦੇ ਨਾਲ ਸਭ ਤੋਂ ਜ਼ਿਆਦਾ ਪੇਸ਼ੈਂਟ ਤੁਹਾਡੇ ਕੋਲ ਆਏ ਨੇ?
ਦੇਖੋ ਬਾਈ, ਜਿਹੜੇ ਇੰਜੈਕਸ਼ਨ ਲਾਉਂਦੇ ਆ ਨਾ ਮੁੰਡੇ, ਉਹਦਾ ਕਾਰਨ ਕੀ ਆ, ਉਹ ਪਾਣੀ ਦੇਖਦੇ ਨਹੀਂ, ਚਲੇ ਦਾ ਪਾਣੀ ਲੈ ਲੈਂਦੇ ਆ। ਉਹ ਯਾਰ ਕਿਤੇ ਆੜ ਚੋਂ ਚੱਕ ਕੇ ਪਾਣੀ ਲੈ ਲੈਂਦੇ ਆ। ਜੈ ਜੀ, ਉਹ ਮੈਂ ਇੰਨਾ ਗੰਦਾ ਪਾਣੀ ਦੇਖਿਆ ਨਾ ਮੁੰਡੇ ਵਰਤਦੇ ਆ। ਉਹ ਦੱਸਦੇ ਆ ਸਰ ਅਸੀਂ ਪਾਣੀ ਪੰਦਰਾਂ ਦਿਨ ਦਾ ਚੜੇ ਵਿੱਚ ਖੜਾ ਸੀ, ਉੱਥੋਂ ਭਰ ਕੇ ਸਿਰੰਜ ਲਾ ਲਿਆ, ਟੀਕਾ ਲਾ ਲਿਆ। ਉਸ ਤੋਂ ਬਾਅਦ ਉਹਨਾਂ ਨੂੰ ਐਚ ਸੀ ਵੀ ਪੋਜ਼ੀਟਿਵ ਹੋਇਆ, ਕਾਲਾ ਪੀਲੀਆ ਹੋਣਾ ਸ਼ੁਰੂ ਹੋ ਗਿਆ। ਕਾਲਾ ਪੀਲੀਆ ਇੱਕ ਐਦਾਂ ਦੀ ਸਟੇਜ ਆ, ਪੂਰੇ ਪੰਜਾਬ ਦੇ ਵਿੱਚ ਤਕਰੀਬਨ ਜਿਹੜਾ ਬੰਦਾ ਨਸ਼ਾ ਕਰਦਾ ਉਹਨੂੰ ਹੈਗਾ ਹੀ ਆ। ਵੈਸੇ ਮੇਨ ਇਹ ਵੀ ਕਾਰਨ ਹੁੰਦਾ ਪਾਣੀ ਜਿਹੜਾ ਬੰਦਾ ਦੂਸ਼ਿਤ ਪੀਂਦਾ ਨਾ, ਉਹਦੇ ਕਰਕੇ ਵੀ ਸਾਨੂੰ ਕਾਲਾ ਪੀਲੀਆ ਹੁੰਦਾ। ਮੋਸਟ ਜਿਹੜਾ ਮੋਸਟਲੀ ਜਿਹੜਾ ਹੁਣ ਹੋ ਰਿਹਾ ਬਾਈ, ਉਹ ਚਿੱਟੇ ਦੇ ਟੀਕੇ ਲਾਉਣ ਕਰਕੇ ਕਾਲੇ ਪੀਲੀਏ ਦੇ ਸ਼ਿਕਾਰ ਹੋ ਰਹੇ ਮੁੰਡੇ ਸਭ ਸਭ ਤੋਂ ਜ਼ਿਆਦਾ।
ਸਭ ਤੋਂ ਜ਼ਿਆਦਾ ਕੇਸ ਆ ਰਹੇ।
ਜੈ ਜੀ, ਕੁੜੀਆਂ ਬਹੁਤ ਸ਼ਿਕਾਰ ਹੋ ਰਹੀਆਂ। ਪੱਚੀ ਸਾਲ ਦੀ ਕੁੜੀ ਤਿੰਨ ਗ੍ਰਾਮ ਚਿੱਟਾ ਲਾਉਂਦੀ ਹੈ। ਪੱਚੀ ਸਾਲ ਦੀ ਕੁੜੀ ਤਿੰਨ ਗ੍ਰਾਮ ਚਿੱਟਾ, ਦਸ ਡਿਪੈਂਡਰਾਡੋਲ, ਪੰਜ ਪ੍ਰੈਗਾ, ਦੋ ਪੱਤੇ ਐਲਪ੍ਰੈਕਸ। ਦੇਖੋ ਕਿੰਨੀ ਡੋਜ਼ ਆ ਕੁੜੀ ਦੀ। ਚਲੋ ਅਸੀਂ ਉਹਨੂੰ ਭੈਣ ਨੂੰ ਦਵਾਈ ਦਿੱਤੀ ਆ, ਪੰਦਰਾਂ ਦਿਨ ਹੋ ਗਏ, ਭੈਣ ਵਧੀਆ ਵਾ, ਠੀਕ ਆ। ਬਹੁਤ ਘੱਟ ਖਰਚੇ ਤੇ ਆਪਾਂ ਬਹੁਤ ਘੱਟ ਖਰਚੇ ਤੇ ਆਪਾਂ ਮੈਡੀਸਨ ਦੇ ਰਹੇ ਹਾਂ। ਸਾਡਾ ਇਹ ਵੀ ਸਾਡਾ ਇੱਕ ਜੈ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸਾਡਾ ਅਸੀਂ ਭਲਾ ਵੀ ਕਰ ਰਹੇ ਹਾਂ। ਜਿਹੜਾ ਵੀਹ ਸਾਲ ਤੋਂ ਥੱਲੇ ਜਿਹਦਾ ਨਾ ਬੱਚਾ ਆ, ਆਪਾਂ ਉਹਨੂੰ ਮੈਡੀਸਨ ਫ੍ਰੀ ਦਿੰਦੇ ਹਾਂ ਚਾਰ ਦਿਨ ਦੀ।
ਫ੍ਰੀ ਦਿੰਦੇ ਜੀ?
ਫ੍ਰੀ ਦਿੰਦੇ, ਕੋਈ ਪੈਸਾ ਨਹੀਂ ਲੈਂਦੇ, ਕਿਉਂਕਿ ਬੱਚਾ ਉਹ ਇਸ ਚੀਜ਼ ਲਈ ਡਿਵੈਲਪ ਹੀ ਨਹੀਂ ਹੋਇਆ ਹੁੰਦਾ, ਉਹ ਉਹਦਾ ਬ੍ਰੇਨ ਇੰਨਾ ਡਿਵੈਲਪ ਹੀ ਨਹੀਂ ਹੋਇਆ, ਉਹਨੂੰ ਪਤਾ ਹੀ ਨਹੀਂ ਹੁੰਦਾ ਵੀ ਕਿੱਧਰ ਜਾਣਾ ਕਿੱਧਰ ਨਹੀਂ ਜਾਣਾ ਨਾ। ਆਪਾਂ ਉਸ ਬੱਚੇ ਨੂੰ, ਕੁੜੀ ਹੋਵੇ ਬੱਚਾ ਹੋਵੇ, ਆਪਾਂ ਨੂੰ ਦਸ ਵੀਹ ਸਾਲ ਤੋਂ ਜਿਹੜਾ ਥੱਲੇ ਬੱਚਾ, ਆਪਾਂ ਨੂੰ ਦਵਾਈ ਫ੍ਰੀ ਦਿੰਦੇ ਹਾਂ। ਬਟ ਉਹ ਆਪਣੇ ਪੰਚ ਤੇ ਸਰਪੰਚ ਤੋਂ ਲਿਖਾ ਕੇ ਦੇਵੇ ਵੀ ਹਾਂ ਇਹ ਬੱਚਾ ਲੋੜਵੰਦ ਆ, ਨਸ਼ਾ ਛੱਡਣਾ ਚਾਹੁੰਦਾ।
ਜੀ।
ਸਾਡੇ ਕੋਲ ਦਵਾਈ ਵੀ ਲੈ ਜਾਂਦਾ, ਬਾਅਦ ਚੋਂ ਫੇਰ ਨਸ਼ੇ ਲੱਗਦਾ, ਫਿਰ ਆਪਾਂ ਉਹਨੂੰ ਦਵਾਈ ਨਹੀਂ ਦਿੱਤੀ। ਹਾਂਜੀ,
ਅੱਛਾ ਸਰ, ਇਹ ਦਵਾਈ ਦੇ ਵਿੱਚ ਕੀ ਕੁ- ਕੀ ਕੁਝ ਮਿਲਾਇਆ ਜਿਹੜਾ ਇੰਨੀ ਜਲਦੀ ਅਸਰ ਕਰਦਾ ਗਾ?
ਦੇਖੋ ਜੈ ਜੀ, ਆਯੁਰਵੈਦ ਨਾ ਸਾਡੀ ਜਿਹੜੀ ਕੁਦਰਤ ਆ, ਸਾਡੇ ਗ੍ਰੰਥ ਇੱਦਾਂ ਦੇ ਨਾ ਵੀ ਉਹਦੇ ਵਿੱਚ ਹਰੇਕ ਚੀਜ਼ ਦਾ ਨਿਵਾਰਨ ਨਿਵਾਰਨ ਹੈਗਾ। ਮੇਨ ਆਪਾਂ ਗੱਲ ਕਰੀਏ ਆਂਵਲਾ ਕਿਸੇ ਨੁਕਸਾਨ ਹੈਗਾ? ਕਦੇ ਵੀ ਨੁਕਸਾਨ ਹੁੰਦਾ। ਜੈ ਜੀ, ਇਹਦੇ ਵਿੱਚ ਬਹੁਤ ਸਾਰੀਆਂ ਜੜੀਆਂ ਬੂਟੀਆਂ ਆਪਾਂ ਪਾਈਆਂ, ਬਹੁਤ ਸਾਰੀਆਂ ਜੜੀਆਂ ਬੂਟੀਆਂ ਦਾ ਮਿਸ਼ਰਣ ਹੈਗਾ। ਇਹਦੇ ਵਿੱਚ ਤਰੋਣੀ, ਜਟਾਮਾਸੀ, ਆਂਵਲਾ, ਅਸ਼ਵਗੰਧਾ, ਇਸ ਤਰ੍ਹਾਂ ਦੀਆਂ ਕਈ ਜੜੀਆਂ ਬੂਟੀਆਂ ਆਪਾਂ ਪਾਈਆਂ ਇਹਦੇ ਵਿੱਚ, ਜਿਹਦਾ ਕੋਈ ਵੀ ਬਾਡੀ ਨੂੰ ਬੁਰਾ ਪ੍ਰਭਾਵ ਨਹੀਂ ਪੈਂਦਾ, ਕੋਈ ਸਾਈਡ ਇਫੈਕਟ ਨਹੀਂ ਹੈਗਾ, ਉਹਦਾ ਫਾਇਦਾ ਹੀ ਹੋਊਗਾ। ਦੂਸਰੀ, ਮੈਂ ਜਿਹੜੇ ਮੇਰੇ ਬ੍ਰਦਰ ਦਵਾਈ ਲੈਂਦੇ ਆ ਨਾ, ਸਾਡੇ ਕੋਲ ਕਈ ਵਾਰੀ ਕੋਰਸ ਪੂਰਾ ਨਹੀਂ ਕਰਦੇ, ਕੋਰਸ ਪੂਰਾ ਜ਼ਰੂਰ ਕਰੋ। ਸਾਨੂੰ ਕਹਿੰਦੇ ਸਰ ਦਸ ਦਿਨ 'ਚ ਸਾਡੀ ਤੋੜ ਖਤਮ ਹੋ ਗਈ। ਬਈ ਤੋੜ ਖਤਮ ਜ਼ਰੂਰ ਹੋ ਜਾਂਦੀ ਹੈ, ਪਰ ਤੁਹਾਡੀ ਬਾਡੀ ਪੂਰੀ ਤਰ੍ਹਾਂ ਡੀਟੌਕਸੀਫਿਕੇਸ਼ਨ ਨਹੀਂ ਹੋਈ, ਤੁਹਾਡੀ ਬਾਡੀ ਦੀ ਸਫਾਈ ਨਹੀਂ ਹੋਈ, ਤੁਹਾਡੇ ਸੈੱਲ ਦੀ ਸਫਾਈ ਨਹੀਂ ਹੋਈ। ਜਿਹੜਾ ਮੇਰਾ ਵੀਰ ਸਾਡੇ ਕੋਲ ਮੈਡੀਸਨ ਲੈਂਦਾ ਨਾ, ਪਲੀਜ਼ ਜਿਹਨੂੰ ਕਿ ਆਪਾਂ ਇੱਕ ਮਹੀਨੇ ਦਾ ਕੋਰਸ ਆ, ਉਹ ਇੱਕ ਮਹੀਨੇ ਦਾ ਕੋਰਸ ਕਰੋ, ਜਿਹਨੂੰ ਆਪਾਂ ਕਿਹਾ ਦੋ ਮਹੀਨੇ ਦਾ ਕੋਰਸ ਹੈ, ਉਹ ਦੋ ਮਹੀਨੇ ਦਾ ਜ਼ਰੂਰ ਕਰੋ। ਦੂਸਰਾ ਆਪਾਂ ਜੈ ਜੀ ਇੱਕ ਇਹਦੇ ਨਾਲ ਇਹ ਵੀ ਦੱਸਣਾ ਚਾਹੁੰਦਾ ਵੀ ਸਭ ਤੋਂ ਵੱਧ ਜਿਹੜਾ ਇਫੈਕਟ ਆ ਨਾ, ਸਾਈਡ ਇਫੈਕਟ ਆ, ਲੀਵਰ ਨੂੰ ਪੈਂਦਾ। ਆਪਾਂ ਲੀਵਰ ਦੀ ਮੈਡੀਸਨ ਵੀ ਨਾਲ ਦੇਈਦੀ ਆ।
ਜੀ।
ਆਪਾਂ ਇੱਕ ਕਿੱਟ ਬਣਾ ਕੇ ਦਿੰਨੇ ਆ ਲੀਵਰ ਵਾਸਤੇ ਤੇ ਸਟ੍ਰੈਸ ਵਾਸਤੇ। ਜਿਹਨੂੰ ਲੀਵਰ ਦੀ ਸਮੱਸਿਆ ਨਾ, ਖਾਧਾ ਪੀਤਾ ਹਜਮ ਨਹੀਂ ਹੁੰਦਾ, ਠੀਕ ਹੈ, ਉਹਦੇ ਵਾਸਤੇ ਆਪਾਂ ਨੂੰ ਲੀਵਰ ਦੇ ਆਪਾਂ ਸਿਰਪ ਬਣਾਇਆ ਵਾ। ਜਿਹੜਾ ਸਟ੍ਰੈਸ ਲੈਂਦਾ ਨਾ, ਪਹਿਲਾਂ ਉਹਨੂੰ ਟੈਨਸ਼ਨ ਹੀ ਪਈ ਹੁੰਦੀ ਆ, ਮੇਰਾ ਨਸ਼ਾ ਛੁੱਟੂਗਾ ਕਿ ਨਹੀਂ ਛੁੱਟੂਗਾ।
ਜੀ।
ਉਹ ਪਹਿਲਾਂ ਮੈਂਟਲੀ ਪ੍ਰਿਪੇਅਰ ਹੀ ਨਹੀਂ ਹੁੰਦਾ। ਘਰ ਦੇ ਜ਼ੋਰ ਲਾਉਂਦੇ ਛੱਡਦੇ ਛੱਡਦੇ, ਜਦ ਤੱਕ ਬੰਦਾ ਖੁਦ ਪ੍ਰਿਪੇਅਰ ਨਹੀਂ ਹੁੰਦਾ ਨਾ, ਨਸ਼ਾ ਛੱਡਣ ਵਾਲਾ ਖੁਦ ਪ੍ਰਿਪੇਅਰ ਨਹੀਂ ਹੁੰਦਾ, ਉਦ ਤੱਕ ਨਸ਼ਾ ਨਹੀਂ ਛੁੱਟਣਾ। ਕਿਸੇ ਨੂੰ ਫੋਰਸ ਨਹੀਂ ਕਰਨਾ। ਜਿਹੜਾ ਕੋਈ ਪਿਆਰ ਨਾਲ ਛੱਡਣਾ ਚਾਹੁੰਦਾ, ਪਲੀਜ਼ ਉਹਨੂੰ ਸਾਡੇ ਕੋਲ ਇੱਕ ਵਾਰ ਜ਼ਰੂਰ ਲੈ ਕੇ ਆਓ। ਉਸ ਦੇ ਨਾਲ ਨਾਲ ਇਹਦੇ ਨਾਲ ਖੁਰਾਕ ਬਹੁਤ ਜ਼ਰੂਰੀ ਹੈ।
ਜੀ।
ਹੁਣ ਮੈਡੀਸਨ ਲੈ ਜਾਂਦਾ, ਕਈ ਕਹਿੰਦੇ ਸਾਡਾ ਨਹੀਂ, ਸਾਡਾ ਤਾਂ ਸਾਨੂੰ ਪਤਾ ਵੀ ਅਸੀਂ ਕੀ ਦੇਣਾ, ਸਾਡੀ ਖੁਰਾਕ ਕੀ ਆ। ਸਰ ਅਸੀਂ ਫਲਾਨੀ ਦਵਾਈ ਖਾਧੀ ਆ, ਸਾਨੂੰ ਘਬਰਾਹਟ ਹੋ ਗਈ, ਸਾਨੂੰ ਉਲਟੀਆਂ ਹੋ ਗਈਆਂ। ਸਰ ਅਸੀਂ ਕਹਿੰਦੇ ਹਾਂ ਵੀ ਤੁਸੀਂ ਜੇ ਸਾਡੇ ਮੁਤਾਬਕ ਖੁਰਾਕ ਲਓਗੇ ਨਾ, ਪਹਿਲੀ ਖੁਰਾਕ ਤੋਂ ਰਿਜ਼ਲਟ ਦੀ ਗਾਰੰਟੀ ਫੁੱਲ ਹੋਊਗੀ। ਖੁਰਾਕ ਉਹਦੇ ਵਿੱਚ ਕੀ ਹੋਊਗੀ? ਇੱਕ ਤੁਹਾਨੂੰ ਅਸੀਂ ਮਲਟੀਗ੍ਰੇਨ ਠੀਕ ਹੈ ਜੀ।
ਹੂੰ
ਮਲਟੀਗ੍ਰੇਨ ਇੱਕ ਤੁਹਾਡੇ ਲਈ ਬੂਸਟਰ, ਇਮਿਊਨਿਟੀ ਬੂਸਟਰ ਇੱਕ ਪ੍ਰੋਡਕਟ ਤਿਆਰ ਕੀਤਾ ਵਾ, ਇੱਕ ਮੈਡੀਸਨ ਤਿਆਰ ਕੀਤੀ ਆ, ਜਿਹੜੀ ਤੁਸੀਂ ਦੁੱਧ ਦੇ ਵਿੱਚ ਇੱਕ ਚਮਚਾ ਘੋਲ ਕੇ ਲੈਣਾ। ਜਿਹੜਾ ਬੰਦਾ ਨਸ਼ਾ ਛੱਡਦਾ ਨਾ, ਉਹ ਕਮਜ਼ੋਰ ਜ਼ਰੂਰ ਹੁੰਦਾ, ਉਹਦੀ ਭੁੱਖ ਮਰ ਜਾਂਦੀ ਆ।
ਜੀ। ਪਰ ਇਹ ਕਹਿੰਦੇ ਨੇ ਵੀ ਲੋਕ ਜਿਹੜੇ ਅ, ਨਸ਼ਾ ਛੱਡਣਾ ਚਾਹੁੰਦੇ ਨੇ, ਉਹਨਾਂ ਨੂੰ ਦਿੱਕਤਾਂ ਬਹੁਤ ਹੁੰਦੀਆਂ, ਤਕਲੀਫ ਬਹੁਤ ਹੁੰਦੀ, ਨਸ਼ਾ ਛੱਡ ਹੀ ਨਹੀਂ ਹੁੰਦਾ ਦਵਾਈ ਖਾ ਕੇ ਵੀ।
ਹੂੰ ਜੈ ਜੀ, ਇਹਦਾ ਕਾਰਨ ਇਹ ਆ ਵੀ ਉਹ ਪਹਿਲਾਂ ਤਾਂ ਜਿਹੜੇ ਡਾਕਟਰ ਕੋਲ ਮੈਡੀਸਨ ਲਈ ਹੈ ਨਾ, ਉਹਨੇ ਚੰਗੀ ਤਰ੍ਹਾਂ ਸਮਝਾਇਆ ਨਹੀਂ।
ਹੂੰ
ਠੀਕ ਹੈ ਜੀ। ਹਾਂ, ਥੋੜ੍ਹੀ ਤਕਲੀਫ ਪਹਿਲੇ ਦਿਨ ਤਾਂ ਜ਼ਰੂਰ ਹੁੰਦੀ ਆ।
ਜੀ।
ਜੇ ਜਦੋਂ ਆਪਾਂ ਕਹਿੰਦੇ ਹਾਂ ਵੀ ਤੁਸੀਂ ਨਸ਼ਾ ਜੇ ਨੌ ਵਜੇ ਕਰਦੇ ਸੀ ਨਾ ਬਾਈ, ਅੱਠ ਵਜੇ ਸਾਡੀ ਮੈਡੀਸਨ ਲੈ ਲਓ, ਤੋੜ ਨਹੀਂ ਲੱਗੂਗੀ।
ਹੂੰ
ਕਈ ਕਹਿੰਦੇ ਸਾਨੂੰ ਲੂਜ਼ ਮੋਸ਼ਨ ਲੱਗ ਜਾਂਦੇ ਆ, ਕਈ ਕਹਿੰਦੇ ਸਾਨੂੰ ਸ਼ਿਵਰਿੰਗ ਸ਼ਿਵਰਿੰਗ ਹੁੰਦੀ ਆ, ਗਰਮ ਸਰਦ ਸਰੀਰ ਹੋ ਜਾਂਦਾ। ਕਈ ਕਹਿੰਦੇ ਆ ਵੀ ਸਾਨੂੰ ਅਵਾਸੀਆਂ ਬਹੁਤ ਆਉਂਦੀਆਂ, ਅੱਖਾਂ 'ਚੋਂ ਪਾਣੀ ਬਹੁਤ ਆਉਂਦਾ, ਲੱਤਾਂ ਬਾਹਾਂ ਦਰਦ ਹੁੰਦਾ। ਸਾਡੀ ਮੈਡੀਸਨ ਬਾਈ ਪਾਊਚ ਬਹੁਤ ਆ। ਅਸੀਂ ਟੈਬਲੇਟ ਇਸੇ ਕਰਕੇ ਤਿਆਰ ਦਿੱਤੀ ਹੈ, ਜਿਹੜਾ ਬੰਦੇ ਨੂੰ ਦਰਦਾਂ ਹੁੰਦੀਆਂ ਨਾ ਬਾਈ, ਉਹ ਦਰਦ ਨਹੀਂ ਹੋਊਗੀ।
ਅੱਛਾ, ਇਸ ਦਵਾਈ ਨੂੰ ਖਾਂਦੇ ਬੋਡੀ ਦੇ ਵਿੱਚ ਕਿਸ ਤਰ੍ਹਾਂ ਦੀ ਫੀਲਿੰਗ ਆਉਂਦੀ ਹੈ, ਕੀ ਕੁਝ ਮਹਿਸੂਸ ਕਰਦਾ ਹੈ ਵਿਅਕਤੀ, ਅਨੁਭਵ ਕੀਤਾ ਕਦੇ?
ਹਾਂਜੀ, ਸਾਨੂੰ ਪੇਸ਼ੈਂਟ ਸਾਡੇ ਫੋਨ ਕਰਦੇ ਆ ਜੀ ਵੀ ਸਰ ਜਦ ਦੀ ਮੈਡੀਸਨ ਖਾਧੀ ਹੈ ਨਾ, ਵੀ ਸਾਨੂੰ ਸਵਰਗ ਹੀ ਹੁਣ ਦੇਖਿਆ, ਵੀ ਆਪਾਂ ਤਾਂ ਨਸ਼ੇ ਦੇ ਵਿੱਚ ਸਾਨੂੰ ਇਹੀ ਲੱਗਦਾ ਸੀ ਵੀ ਹੁਣ ਗਏ, ਹੁਣ ਗਏ, ਹੁਣ ਨਸ਼ੇ ਦੀ ਪੂਰਤੀ ਕਿੱਥੋਂ ਕਰੀਏ।
ਅੱਛਾ। ਹੂੰ
ਤੁਹਾਨੂੰ ਪਤਾ ਸਨੈਚਿੰਗ ਦਾ ਕਾਰਨ ਵੀ ਇੱਕ ਚਿੱਟਾ ਵਾ। ਜਦੋਂ ਬੰਦੇ ਨੂੰ ਤੋੜ ਲੱਗਦੀ, ਤਕਲੀਫ ਹੁੰਦੀ ਹੈ ਨਾ, ਉਹ ਮਾਂ ਪਿਓ ਕਿਸੇ ਨੂੰ ਨਹੀਂ ਦੇਖਦਾ, ਉਹ ਰਾਹ ਜਾਂਦੇ ਨੂੰ ਕਿਸੇ ਨਹੀਂ ਦੇਖਦਾ।
ਹੂੰ
ਸਨੈਚਿੰਗ, ਬਾਲੀਆਂ ਲਾਹ ਲਈਆਂ ਕਿਸੇ ਦੀਆਂ, ਹੈ ਨਾ, ਚੈਨੀ ਲਾਹ ਲਈ ਕਿਸੇ ਦੀ, ਉਹ ਬੰਦਾ ਤੋੜ ਦੀ ਤਕਲੀਫ ਕਰਦਾ।
ਹੂੰ
ਜਿਹੜਾ ਬੰਦਾ ਨਸ਼ਾ ਛੱਡ ਗਿਆ ਨਾ ਜੈ ਜੀ, ਉਹ ਸਾਨੂੰ ਇਹ ਕਹਿੰਦਾ ਡਾਕਟਰ ਸਾਹਿਬ ਸਵਰਗ ਹੀ ਹੁਣ ਮਿਲਿਆ ਸਾਨੂੰ, ਸਵਰਗ ਹੀ ਹੁਣ ਦੇਖਿਆ, ਦੁਨੀਆ ਵਧੀਆ ਹੀ ਹੁਣ ਲੱਗਣ ਲੱਗੀ ਆ।
ਹੂੰ ਹੂੰ ਹੂੰ
ਪਹਿਲਾਂ ਤਾਂ ਇਹੀ ਦੇਖਦੇ ਵੀ ਕਿਹਤੋਂ ਦਸ ਰੁਪਏ ਮੰਗੀਏ, ਕਿਹਤੋਂ ਵੀਹ ਰੁਪਏ ਮੰਗੀਏ, ਕਿਉਂਕਿ ਜਦੋਂ ਕੋਈ ਨਸ਼ਾ ਕਰਦਾ ਨਾ, ਉਹਨਾਂ ਦੀ ਮਾਲੀ ਹਾਲਤ ਬਹੁਤ ਜ਼ਿਆਦਾ ਖਰਾਬ ਹੋ ਜਾਂਦੀ, ਕੋਈ ਪੈਸਾ ਮੰਗਿਆ ਵੀ ਨਹੀਂ ਦਿੰਦਾ।
ਹੂੰ ਜੀ।
ਉਹਨਾਂ ਨੂੰ ਚੋਰ ਤੱਕ ਕਹਿੰਦੇ ਆ ਲੋਕੀ, ਘਰ ਨਹੀਂ ਵਾੜਦਾ ਕੋਈ ਵੀ, ਕਦੇ ਸਾਡੀ ਆਹ ਚੀਜ਼ ਨਾ ਚੱਕ ਕੇ ਲੈ ਜਾਵੇ।
ਹੂੰ ਹੂੰ
ਸੋ ਮੰਨ ਕੇ ਚੱਲੀਏ ਵੀ ਜੇ ਨਸ਼ਾ ਕਰਦੇ ਆ ਨਾ ਬਾਈ, ਖੁਸ਼ੀ ਦਾ, ਸਫਲਤਾ ਦਾ ਕਰੋ, ਪੈਸੇ ਦਾ ਨਸ਼ਾ ਕਰੋ, ਠੀਕ ਆ, ਜਿਮਿੰਗ ਦਾ ਕਰੋ, ਬੋਡੀ ਬਣਾਓ, ਪੈਸਾ ਕਮਾਓ, ਠੀਕ ਆ, ਗੱਡੀਆਂ ਬਣਾਓ, ਟੌਪ ਦੀਆਂ ਸਵਾਰੀਆਂ ਲਓ, ਮਰਸਡੀ ਗੱਡੀਆਂ ਲਓ। ਨਸ਼ਾ ਇਹ ਵਧੀਆ ਹੁੰਦਾ। ਜੇ ਆਪਾਂ ਨਸ਼ਾ ਦਾਰੂ ਦਾ ਕਰੀਏ, ਚਿੱਟੇ ਦਾ ਕਰੀਏ, ਇਹਨੇ ਤੁਹਾਨੂੰ ਥੱਲੇ ਲੈ ਕੇ ਜਾਣਾ, ਅੱਗੇ ਨਹੀਂ ਜਾਣ ਦੇਣਾ। ਜੇ ਕਹਿੰਦੇ ਅੱਜ ਨਸ਼ਾ ਕਰ ਲਈਏ, ਕੱਲ੍ਹ ਨੂੰ ਨਹੀਂ ਲਾਣਾ, ਨਹੀਂ ਕਰਨਾ, ਇੱਦਾਂ ਨਹੀਂ ਹੋਣੀ ਬਾਈ। ਉਹਦੀ ਡੋਜ਼ ਵਧੀ ਜਾਣੀ, ਘਟਣੀ ਨਹੀਂ ਹੈਗੀ।
ਹੂੰ
ਜਦੋਂ ਡੋਜ਼ ਵਧਣੀ ਹੈ ਨਾ ਬਾਈ, ਤੁਹਾਡੀ ਜੇਬ 'ਤੇ ਵੀ ਡਾਕਾ ਪੈਣਾ ਹੀ ਪੈਣਾ।
ਹੂੰ
ਤੁਸੀਂ ਆਪ ਡਾਕੇ ਮਾਰਨੇ ਆ, ਬੈਂਕਾਂ 'ਚ ਡਾਕੇ ਮਾਰਨੇ ਆ, ਰਾਹ ਜਾਂਦਿਆਂ ਨੂੰ ਲੁੱਟਣਾ, ਇਹ ਨਸ਼ੇ ਵਾਲਿਆਂ ਦਾ ਮੇਨ ਕੰਮ ਹੋ ਜਾਂਦਾ।
ਅੱਛਾ ਡਾਕਟਰ ਸਾਹਿਬ, ਜੇ ਕ੍ਰਾਈਮ ਘੱਟ ਜਾਵੇ, ਜੇ ਮੰਨ ਲਓ ਜਿਸ ਤਰ੍ਹਾਂ ਰੋਜ਼ ਆਪਾਂ ਰੂਟੀਨ ਦੇ ਵਿੱਚ ਦੇਖਦੇ ਹਾਂ ਕ੍ਰਾਈਮ ਹੋ ਰਹੇ ਆ, ਬਹੁਤ ਸਾਰੇ ਕ੍ਰਾਈਮ ਹੁਣ ਕ- ਸਾਰੇ ਪਤਾ ਹੀ ਤੁਹਾਨੂੰ, ਤੇ ਉਹ ਜੇ ਨਸ਼ਾ ਘੱਟ ਜਾਵੇ ਤਾਂ ਉਹ ਕ੍ਰਾਈਮ ਵੀ ਘੱਟ ਜਾਣਗੇ ਲੱਗਦਾ?
ਮੋਸਟਲੀ ਆ ਜੈ ਜੀ, ਜੇ ਹੁਣ ਨਸ਼ਾ ਘਟ ਜਾਊਗਾ ਨਾ, ਬੰਦੇ ਨੂੰ ਆਪਣਾ ਤਾਂ ਪਤਾ ਹੋਊਗਾ ਨਾ, ਬੰਦੇ ਨੂੰ ਪਤਾ ਵੀ ਮੈਂ ਮੈਂ ਆ ਨਾ।
ਹੂੰ
ਜਿਹੜਾ ਬੰਦਾ ਨਸ਼ਾ ਚਿੱਟਾ ਕਰ ਲੈਂਦਾ, ਉਹਨੂੰ ਪਤਾ ਹੀ ਨਹੀਂ ਵੀ ਮੈਂ ਆ।
ਹੂੰ
ਆਮ ਇੱਕ ਦੋ ਦਿਨ ਦੀ ਗੱਲ ਆ, ਬੰਦਾ ਯਾਰ ਨਸ਼ਾ ਕਰਕੇ ਜੈ ਜੀ ਟ੍ਰੇਨ ਥੱਲੇ ਆ ਕੋਈ ਲੱਤ ਵੱਢੋਗੇ, ਉਹਨੂੰ ਪਤਾ ਹੀ ਨਹੀਂ।
ਅੱਛਾ ਜੀ।
ਤੁਸੀਂ ਉਹ ਦੇਖੋ ਵੀ ਜਦੋਂ ਕ੍ਰਾਈਮ ਕਰਨ ਲੱਗਦਾ, ਉਹ ਸੋਚਦਾ ਹੀ ਕੁਛ ਨਹੀਂ ਵੀ ਮੈਂ ਕੀ ਕਰਨ ਲੱਗਾ।
ਹੂੰ ਪਤਾ ਹੀ ਨਹੀਂ ਹੁੰਦਾ ਕੁਛ।
ਹਾਂ, ਪਤਾ ਹੀ ਕੁਛ ਨਹੀਂ ਲੱਗਦਾ। ਇੰਨਾ ਦਿਮਾਗ 'ਤੇ ਪ੍ਰੈਸ਼ਰ ਹੀ ਇੰਨਾ ਹੁੰਦਾ ਨਸ਼ੇ ਦਾ, ਡੋਪਾਮਾਈਨ ਕਿਉਂਕਿ ਰਿਲੀਜ਼ ਹੀ ਨਹੀਂ ਹੁੰਦਾ। ਮੇਨ ਜੇ ਕੋਈ ਵੀ ਨਸ਼ਾ ਛੱਡਣਾ ਚਾਹੁੰਦਾ ਨਾ, ਇੱਕ ਵਾਰ ਸਾਡੇ ਨਾਲ ਸੰਪਰਕ ਜ਼ਰੂਰ ਕਰੋ। ਕਿਸੇ ਵੀ ਤਰ੍ਹਾਂ ਦੀ ਸਮੱਸਿਆ, ਕੋਈ ਵੀ ਸਮੱਸਿਆ ਤੁਹਾਡਾ, ਕਿਸੇ ਦਵਾਈ ਖਾ ਲੇ ਨਹੀਂ ਰਿਜ਼ਲਟ ਆ ਗਿਆ, ਇੱਕ ਵਾਰੀ ਸਾਨੂੰ ਜੈ ਜੀ ਕਾਲ ਜ਼ਰੂਰ ਕਰੋ।
ਤੇ ਸਰ, ਇਸ ਨੂੰ ਇਸਤੇਮਾਲ ਕਿਵੇਂ ਕਰਨਾ ਹੈ, ਕੋਈ ਪਰਹੇਜ਼ ਇਹਦੇ ਨਾਲ ਕਰਨਾ ਹੈਗਾ, ਉਹ ਵੀ ਦੱਸ ਦਿਓ ਫਿਰ।
ਜੈ ਜੀ, ਆਪਾਂ ਥੋੜ੍ਹੀਆਂ ਚੀਜ਼ਾਂ ਦਾ ਪਰਹੇਜ਼ ਕਰਾਈ ਕਰਾਈਦਾ ਵੀ ਤਲੀਆਂ ਚੀਜ਼ਾਂ ਹੋ ਗਿਆ, ਚਿਕਨ ਵਗੈਰਾ ਹੋ ਗਿਆ, ਕਿਉਂਕਿ ਜਦੋਂ ਆਪਾਂ ਮੈਡੀਸਨ ਦਿੰਦੇ ਹਾਂ ਨਾ, ਲੀਵਰ ਨੇ ਡਾਈਜੈਸ਼ਨ ਨਹੀਂ ਕਰਦੀਆਂ ਉਹ ਚੀਜ਼ਾਂ। ਮੈਡੀਸਨ ਨੇ ਹੌਲੀ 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 ਡੋਪਾਮਾਈਨ ਨੂੰ ਰਿਲੀਜ਼ ਜਦੋਂ ਕਰਨ ਲੱਗ ਪਿਆ, ਫਿਰ ਅਸੀਂ ਕਹਿੰਦੇ ਪੰਦਰਾਂ ਦਿਨਾਂ ਬਾਅਦ ਦੇਸੀ ਘੀ ਖਾਓ ਜਿੰਨਾ ਖਾ ਸਕਦੇ ਆ, ਚਿਕਨ ਖਾਓ, ਬੱਕਰਾ ਖਾਓ, ਮੱਛੀ ਖਾਓ, ਕੋਈ ਪ੍ਰੋਬਲਮ ਨਹੀਂ। ਸਿਰਫ ਪੰਦਰਾਂ ਦਿਨ ਦੀ ਗੱਲ ਹੁੰਦੀ ਹੈ, ਕਿਉਂਕਿ ਆਪਾਂ ਨਸ਼ਾ ਛੱਡ ਕੇ ਆ ਨਾ ਦਵਾਈ 'ਤੇ ਲੱਗੇ ਹੁੰਦੇ ਆ, ਦਵਾਈ ਨੂੰ ਡਾਈਜੈਸਟ ਕਰਨ ਨੂੰ ਥੋੜ੍ਹਾ ਜਿਹਾ ਟਾਈਮ ਲੱਗਣਾ। ਜਦੋਂ ਤੁਹਾਨੂੰ ਦਵਾਈ ਲੱਗ ਗਈ ਬਈ, ਫਿਰ ਉਸ ਤੋਂ ਬਾਅਦ ਤੁਹਾਡਾ ਜੋ ਮਰਜ਼ੀ ਖਾਓ।
ਜੇ ਕਿਸੇ ਨੇ ਦਵਾਈ ਲੈਣੀ ਹੋਵੇ ਤਾਂ ਕਿੱਥੋਂ ਮਿਲੂਗੀ, ਕਿਵੇਂ ਮਿਲੂਗੀ ਇਹ ਦਵਾਈ ਫਿਰ?
ਜੈ ਜੀ, ਸਾਡਾ ਜਲੰਧਰ ਰਾਮਾ ਮੰਡੀ ਢਿਲਵਾਂ ਦੇ ਵਿੱਚ ਸਾਡਾ ਮੇਨ ਆਫਿਸ ਆ। ਤੁਸੀਂ ਸਾਨੂੰ ਜਲੰਧਰ ਵਿੱਚ ਵੀ ਮਿਲ ਸਕਦੇ ਆ, ਜਲੰਧਰ ਆ ਕੇ ਇੱਕ ਵਾਰੀ ਸਾਨੂੰ ਕਾਲ ਵੀ ਕਰ ਸਕਦੇ ਆ। ਆਨਲਾਈਨ ਵੀ ਜੇ ਤੁਸੀਂ ਮੰਗਾਉਣਾ ਚਾਹੁੰਦੇ ਆ, ਸਾਡੇ ਨੰਬਰ ਸਕਰੋਲ ਹੋ ਰਿਹਾ, ਤੁਸੀਂ ਉੱਥੇ ਵੀ ਕਾਲ ਕਰ ਸਕਦੇ ਆ। ਹਾਂਜੀ।
ਸਰ, ਅ, ਨਸ਼ਾ ਛਡਾਊ ਤਾਂ ਬਹੁਤ ਸਾਰੇ ਲੋਕ ਵੈਸੇ ਬੈਠੇ ਨੇ, ਕਿ ਅ, ਪੱਕਾ ਦਾਅਵਾ ਹੈਗਾ ਵੀ ਛੁੱਟ ਜੂਗਾ ਜਾਂ ਫਿਰ ਕੋਈ ਰਜਿਸਟ੍ਰੇਸ਼ਨ ਇਹਦੀ ਹੈਗੀ ਹੈ ਤੁਹਾਡੇ ਕੋਲ?
ਹਾਂ ਜੈ ਜੀ, ਸਾਡੇ ਕੋਲ ਰਜਿਸਟ੍ਰੇਸ਼ਨ ਹੈਗੀ ਆ ਫਸਾਈ।
ਕਿਉਂਕਿ ਵੱਡਾ ਸਵਾਲ ਇਹੀ ਹੁੰਦਾ ਕਿ ਤੁਸੀਂ ਇੰਟਰਵਿਊ ਕਰ ਆਏ, ਤੁਸੀਂ ਇਹ ਨਹੀਂ ਪੁੱਛਿਆ ਉਹਨਾਂ ਨੂੰ ਕਿ ਤੁਹਾਡੀ ਦਵਾਈ ਜਿਹੜੀ ਰਜਿਸਟਰਡ ਹੈਗੀ ਹੈ ਜਾਂ ਫਿਰ ਨਹੀਂ।
ਦੇਖੋ ਜੈ ਜੀ, ਜੇ ਅਸੀਂ ਬੈਠੇ ਆ ਨਾ ਬਈ, ਰਜਿਸਟ੍ਰੇਸ਼ਨ ਕਰਕੇ ਹੀ ਬੈਠੇ ਆ ਨਾ, ਬਿਨਾਂ ਰਜਿਸਟ੍ਰੇਸ਼ਨ ਤੋਂ ਤਾਂ ਆਪਾਂ ਕਰੇ ਨਹੀਂ ਸਕਦੇ ਕੁਛ। ਫਸਾਈ ਤੋਂ ਪਾਸ ਆ, ਠੀਕ ਹੈ ਜੀ, ਰਜਿਸਟ੍ਰੇਸ਼ਨ ਹੋਈ ਆ ਸਾਰੀ, ਕੋਈ ਕਮੀ ਨਹੀਂ ਹੈਗੀ।
ਜੀ।
ਪ੍ਰੋਡਕਟ ਸਾਡਾ ਕਾਫੀ ਟਾਈਮ ਤੋਂ ਚੱਲ ਰਿਹਾ ਵਾ, ਠੀਕ ਹੈ ਜੀ।
ਜੀ।
ਜੇ ਹੁੰਦੀ ਤਾਂ ਹੁਣ ਤੱਕ ਤਾਂ ਕਿੰਨੇ ਕੇਸ ਪੈ ਜਾਂਦੇ, ਹੈ ਨਾ।
ਜੀ।
ਬਾਹਰ ਵੀ ਸਾਡੀ ਮੈਡੀਸਨ ਜਾਂਦੀ। ਜੇ ਕੋਈ ਭੈਣ ਭਰਾ ਮੇਰਾ ਬਾਹਰ ਬੈਠਾ ਕੋਈ ਨਸ਼ਾ ਕਰਦਾ, ਕੋਈ ਦਾਰੂ ਦਾ ਯੂਜ਼ ਟੂ ਹੋ ਗਿਆ, ਆਦਤ ਪੈ ਗਈ ਆ, ਬਾਹਰ ਵੀ ਮੰਗਵਾ ਸਕਦਾ, ਸਾਡੇ ਨੰਬਰਾਂ 'ਤੇ ਕਾਲ ਕਰਕੇ ਬਾਹਰ ਵੀ ਮੰਗਵਾ ਸਕਦੇ।